ਨਹੀਂ, ਕੀ ਗੱਲਾਂ ਕੀ ਚੱਲ ਰਹੀਆਂ ਆ?
ਹਾਂ।
ਮੇ- ਮੇਰੀ ਇੱਕ ਗੱਲ ਸੁਣ ਲਾ ਪਹਿਲਾਂ ਤੇ ਮਨਪ੍ਰੀਤ, ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਕਿਤੇ ਦੇਖੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੇ ਮਨਪ੍ਰੀਤ ਜੀ ਕਦੇ ਕਦੇ ਆਪਾਂ ਲਿਆਈਦੇ ਵਲੌਗ 'ਚ, ਥੋੜਾ ਜਿਹਾ ਡਰ ਵੀ ਲੱਗਦਾ ਆ ਵੀ ਲੋਕੀ ਭਾਂਤ ਭਾਂਤ, ਪਰ ਜਿਹੜੇ ਆਪਣੇ ਨਾਲ ਜੁੜੇ ਆ ਨਾ, ਸੋ ਬਹੁਤ ਸੋਹਣੇ ਤੇ ਸ- ਵਧੀਆ ਲੋਕ ਆ, ਆਪ ਆਪਾਂ ਨੂੰ ਵਧੀਆ ਕਮੈਂਟ ਕਰਦੇ ਆ।
ਤੇਰੀ ਮਾਂ ਤੇਰੀ ਮਾਂ ਤਾਂ ਕਹਿੰਦੀ ਉਹ ਬੁੱਢੀ ਏਦਾਂ ਦੀ ਏਦਾਂ ਦੀ।
ਸ- ਬਸ ਇਹੀ ਮਰਿਆਦਾ ਜੀ ਥੋੜੀ ਆਪਾਂ ਵੀ ਦਾਇਰੇ ਵਿੱਚ ਰਹਿ ਕੇ ਬਣਾਈਦਾ, ਲਿਮਟ ਵਿੱਚ। ਸੋ ਤੁਸੀਂ ਵੀ ਵਲੌਗ ਜਿਹੜੇ ਕਮੈਂਟ ਕਰਨੇ ਵਧੀਆ ਵਧੀਆ ਕਰਨੇ ਆ। ਸੋ ਤਾਂ ਕਰਕੇ ਮੈਂ ਥੋੜਾ ਜਿਹਾ ਵਾਈਫ ਆਪਣੀ ਨੂੰ ਘੱਟ ਲਿਆਉਣਾ, ਤਾਂ ਫਿਰ ਵੀ ਮੈਂ ਚੱਲ ਥੋੜਾ ਬਹੁਤਾ ਮੈਂ ਕਿਹਾ ਕੋਈ ਗੱਲ ਨਹੀਂ, ਆਪਣੀ ਬੀਬੀ ਨਾਲ ਤੇ ਗੱਲਾਂ ਬਾਤਾਂ ਕਰਨੀਆਂ ਕਿ ਨਹੀਂ ਆਪਾਂ ਆਪਾਂ ਨੂੰ, ਹਨਾ ਬੀਬੀ?
ਅਹ ਕਰਨਾ ਕਰਨੀਆਂ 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 ਕਿਉਂ ਨਹੀਂ ਆ? ਹਾਂਜੀ, ਕਰਨੀਆਂ ਕਰਨੀਆਂ ਕਿਉਂ ਨਹੀਂ?
ਸੋ ਜੇ ਸਾਡੇ ਪਰਿਵਾਰ ਦਾ ਮੇਲ ਜੋਲ ਤੁਹਾਨੂੰ ਵਧੀਆ ਲੱਗਦਾ ਆ ਤਾਂ ਸੋ ਕਮੈਂਟ ਵਿੱਚ ਦੱਸਿਆ ਕਰੋ।
ਨਹੀਂ ਨਹੀਂ, ਮੈਂ ਇਹ ਇਹ ਬੜਾ ਚਲਾਕ ਹੈ ਫਿਰ ਮਾਂ ਮਾਂ ਫਿਰ ਮਾਂ ਮਲਦਾ ਹੋ ਜਾਂਦਾ, ਕਿੱਦਾਂ ਮੈਨੂੰ ਟੁੱਟ ਟੁੱਟ ਪੈਂਦੀ
ਬਹੁਤ। ਸਹੀ ਗੱਲ
ਮੈਂ ਗੱਲ ਹੋਰ
ਹੁੰਦੀ
ਹੈ,
ਕਰਨਾ ਤੇ ਮੇਰੇ ਦੁਆਲੇ ਹੋ ਗਈ ਆ।
ਹੈ।
ਸਹੀ ਗੱਲ ਹੈ।
ਇਹ ਬੜੇ ਦੋਨੇ ਚਲਾਕ ਆ, ਦੇਖ ਲੈ।
ਇੱਧਰ ਜੱਫੀ ਵੇਖ ਕਿਦਾਂ ਪਈ ਮਨਪ੍ਰੀਤ ਦੀ। ਓਏ ਹੋਏ, ਇਹ ਬੀਬੀ ਫ- ਬੀਬੀ ਤੂੰ- ਬੀਬੀ ਤੂੰ ਇਹ ਗੱਲ ਝੂ ਇਹ ਨਾ ਕਿਤੇ ਸੱਚੀ ਮੰਨ ਜੀ ਕਿ ਤੈਨੂੰ ਸੱਚੀ ਜੱਫੀਆਂ ਪਾਉਂਦੀ ਆ।
ਐ ਨਹੀਂ ਕਿਉਂ ਕਿਉਂ
ਕਿਉਂ ਕਿਉਂ?
ਇਹ ਇਹ ਸਭ ਪਖੰਡ ਆ।
ਸੱਚਿਆਂ ਪਾਉਂਦੀ ਆ?
ਹੂੰ, ਵਾਹਿਗੁਰੂ।
ਮੈਂ ਨਾ ਨਾ ਪਖੰਡ ਪਖੰਡ ਹੈ ਨਹੀਂ।
ਦੇਖੋ ਕਿੱਡੀ ਆਹ ਦੇਖ ਕਿੱਡੀ ਰਲ ਗਈ ਨਾਲ।
ਨਾ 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 ਪਖੰਡ ਹੈ।
ਆਖੇ ਲੱਗ ਜਾ ਬੀਬੀ।
ਬੀਬੀ, ਇਹਨਾਂ ਮਾਂ ਪੁੱਤਰਾਂ ਕੋ ਪਖੰਡ ਹੈ, ਸਾਨੂੰ ਨਹੀਂ ਉਹ ਆਂਦੇ।
ਆਹ ਨਹੀਂ ਆਉਂਦੇ, ਜਿਹੜੀ ਸੱਚੀ ਗੱਲ ਹੈ।
ਬਸ ਸੱਚੀ ਗੱਲ।
ਸਾਡੇ ਕੋਲ ਕੀ ਪਖੰਡ ਆ?
ਇਹ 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 ਉਹਦੀ ਬਲਦਾ ਹੋ ਜਾਂਦਾ ਉਹਲੇ ਹੈ।
ਬਸ। ਓਏ ਮਾ ਆ ਮਨਪ੍ਰੀਤ, ਮੰਮੀ ਆ ਗਈ, ਚੁੱਪ ਕਰ ਜਾ, ਚੁੱਪ ਕਰ ਜਾ।
ਮੈਂ ਆ ਗਈ ਆ ਗਈ ਆ ਗਈ ਆ ਗਈ।
ਮੈਂ ਮੰਮੀ ਤੋਂ ਡਰਦਾ? ਮੈਂ ਆਪਣੇ ਮੰਮੀ ਦੀ ਕਦਰ ਕਰਦਾ ਆ। ਕਹਿੰਦੇ ਘਰ ਵਾਲੀ ਦੀ ਵੀ ਕਰੋ ਤੇ ਮੰਮੀ ਦੀ ਵੀ ਕਰਨੀ ਚਾਹੀਦੀ ਆ।
ਕਰ ਕਰਨੀ ਨਾ ਤਾਂ ਕੀ ਗੱਲ, ਮੇਰੀ ਕਦਰ ਹੈ ਨਹੀਂ ਕੋਈ ਵੀ?
ਆਹੋ।
ਇਹ ਆਪਣੇ ਤੇ ਲੈ ਜਾਂਦੀ।
ਹੈਂ, ਜਿਹਨੇ ਤੈਨੂੰ ਰੁਜ਼ਗਾਰ ਤੇ ਲਾਇਆ, ਮੇਰੀ ਕਦਰ ਕੋਈ ਨਹੀਂ।
ਰੁਕ ਜਾ।
ਕਹਿੰਦਾ ਏਦਾਂ ਕੋਈ ਕਹਿੰਦੀ ਆ ਮੈਨੂੰ
ਹੂੰ।
ਨਹੀਂ
ਕਮਾ ਕਿਦਾਂ ਨੇ ਕਹਿਣਾ ਨਹੀਂ ਮੈਂ
ਕਹਿਣਾ।
ਨਹੀਂ, ਇਹਦੇ ਹਲਦੀ ਤੂੰ ਕਿਉਂ ਹੋ ਗਈ? ਕੀ ਇਹਨੇ ਤੈਨੂੰ ਕੋਈ ਦਿੱਤਾ ਆ?
ਲੈ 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 ਕੇ ਵੱਡੀ ਗੱਲ ਹੈ।
ਜੈਲਸੀ, ਜੈਲਸੀ।
ਤੇਰਾ ਹੱਥ ਕਰਨੇ ਨਹੀਂ, ਕੀ ਕੀ ਲੈਣਾ?
ਆਹੋ।
ਨਹੀਂ, ਬੜਾ ਪਿਆਰ ਇੱਕ ਮਿੰਟ ਚ ਪੈ ਗਿਆ, ਮੈਂ ਸਮਝ ਹੀ ਨਹੀਂ ਆਈ।
ਕੀ ਲੈਣਾ? ਮੈਂ
ਬੀਬੀ, ਸਾੜਾ ਪੈਂਦਾ ਪਿਆ ਸਾੜਾ।
ਇਹ ਦੇਖਿਆ, ਇਹ ਸੜ ਗਿਆ ਹੋਣਾ ਇਹ ਸੜ ਇਹ
ਉਹ ਬੱਸ ਨਹੀਂ ਚੱਲਣ ਡਿਆ, ਮੰਮੀ ਨੂੰ ਥੱਲੇ ਨਹੀਂ ਨਾ ਲਿਆਉਣਾ।
ਮਨ ਵੀ ਚੱਲ ਉਧਰ ਕਮਰੇ 'ਚ।
ਅਰੇ ਉਹ ਆਈ ਜਾਵੇ, ਉਹ ਬੜੀ ਚਲਾਕ ਆ, ਉਹ- ਉਹ ਸੁਣਦੀ ਹੁੰਦੀ ਆਣ ਕੇ ਵੀ ਕੀ ਗੱਲਾਂ ਕਰਦੇ ਆ ਤੇਰੀਆਂ ਚੁਗਲੀਆਂ।
ਓਏ ਅੱਜ ਬੀਬੀ ਨੇ ਬੜੀ
ਨਹੀਂ, ਜਸਮਨ ਨੇ ਨਾ ਬਿਜ਼ੀ ਕੀਤਾ ਪਿਆ।
ਅੱਛਾ, ਕੀ ਗੱਲ ਹੈ?
ਹੂੰ। ਉਹ ਕੋਠੇ ਲੱਗੇ ਪਏ ਆ।
ਅੱਛਾ ਅੱਛਾ, ਨਹੀਂ ਹੋ ਸਕਦਾ ਉਹ ਆ ਜਾਂਦੀ, ਉਹ ਬੜੀ ਚਲਾਕ ਆ, ਤੁਹਾਨੂੰ ਕੀ
ਬੀਬੀ ਉਹਦਾ ਇੱਕ ਗੱਲ ਆ,
ਹੂੰ।
ਪਤਾ।
ਇੱਕ ਗੱਲ ਆ ਤਾਂ ਮੈਂ ਦੇਖ ਲਾ ਕਿੰਨੇ ਖੁਸ਼ੀਆਂ ਆ ਜਾਂਦੀਆਂ ਜਿਹੜੇ ਸਾਰੇ ਜੀ ਇਕੱਠੇ ਹੋਣ।
ਏਦਾਂ ਹੀ ਏਦਾਂ ਮੈਂ ਤਦੇ ਤਾਂ ਕਹਿੰਦੀ ਆ, ਮੈਂ ਤਦੇ ਕਹਿੰਦੀ ਮੈਂ ਕਿਹਾ ਜੇ ਹੁਣ ਏਦਾਂ ਨਾ ਸੁਣ ਮੇਰੀ, ਏਦਾਂ ਨਾ ਹੁਣ ਮਜਬੂਰੀ ਆ ਨਾ, ਕਰਨਾ ਕੀ ਹੈ ਫਿਰ ਹੁਣ।
ਇਹ ਬੀਬੀ ਸਾਡੀ ਨਾਲ ਪਿਆਰ ਵੇਖ ਲਓ, ਮਨਪ੍ਰੀਤ ਦਾ ਬਹੁਤ ਪਿਆਰ ਆ ਬੀਬੀ ਨਾਲ, ਖਾਸ ਕਰਕੇ ਬਹੁਤ ਆ। ਹਾਂ, ਬੀਬੀ ਨਾਲ ਆ ਕੇ ਮਨਪ੍ਰੀਤ ਨੇ ਘੜੀ ਬਹਿਣਾ ਹੀ ਹੁੰਦਾ, ਇਹ ਪੱਕਾ ਕੰਮ ਆ।
ਮੈਂ ਤਾਂ ਕਹਿੰਦੀ ਸਾਰਾ ਟੱਬਰ ਇਕੱਠਾ ਹੋਵੇ। ਆਹੋ, ਨਹੀਂ ਨਾ ਤੇਰੇ ਮਾਂ ਪਿਓ ਦੇ ਠੀਕ ਠਾਕ ਆ, ਮੈਂ ਕਿੰਨੀ ਖੁਸ਼ ਆ, ਮੈਂ ਕਿੰਨੀ ਖੁਸ਼ ਆ।
ਹੂੰ। ਬੀਬੀ ਜਿਹੜੇ ਡੈਡੀ ਲੜਦੇ ਆ ਮੰਮੀ ਨਾਲ, ਕੀ ਕਹਿੰਦਾ ਹੁੰਦਾ ਡੈਡੀ? ਕੀ ਕੀ ਕਹਿੰਦਾ ਹੁੰਦਾ, ਦੱਸ ਦੇ, ਇੱਕ ਵਾਰੀ ਦੱਸ ਦੇ।
ਛੱਡ ਫੈਸ਼ਨ ਦੀ ਕੁੱਤੀ, ਕੁੱਤੀ ਬੋਲਣ, ਫੈਸ਼ਨ ਦੀ ਕੁੱਤੀ ਬੋਲਣ ਨਹੀਂ ਆਉਂਦੀ।
ਮੈਂ ਨੀ ਦੇ ਲਾ ਦੇ ਲਾ, ਮੈਂ ਨਹੀਂ ਆਪਣੀ ਘਰ ਵਾਲੀ ਨੂੰ ਕਦੀ ਤਾਂ ਗਾਲ ਕੱਢੀ, ਕਦੇ ਨਹੀਂ, ਨਾ ਆਪਣਾ ਕੋਈ ਬਣਦਾ ਨਾ।
ਨਾ ਤੂੰ ਬੜਾ ਭਲਾ ਮਾਨਸ ਹੈ।
ਆ ਵਾਹਿਗੁਰੂ ਵਾਹਿਗੁਰੂ।
ਪੁੱਛ ਲੈ ਭਾਵੇਂ, ਕਦੀ ਗਾਲ ਕੱਢੀ ਤੈਨੂੰ?
ਬਥੇਰੀਆਂ ਕਰ ਲਈਆਂ ਪਹਿਲਾਂ ਪਹਿਲਾਂ।
ਹੂੰ, ਬਿਲਕੁਲ ਸਹੀ, ਬਿਲਕੁਲ ਸਹੀ।
ਇਹਦਾ ਗਲ ਘੁੱਟ ਦੇ ਦਾ।
ਕਿਉਂ?
ਬਾਤ
ਕਿੱਡੀ ਤੇਜ਼ ਆ ਤੂੰ ਬੀਬੀ, ਮੇਰੀ ਦੁਸ਼ਮਣ ਆ ਤੂੰ, ਮੇਰੀ ਦੁਸ਼ਮਣ ਆ
ਕੌਣ ਹੈ? ਖੜਿਆ ਪੁੱਤ ਤੇਰਾ, ਮੈਂ ਦੁਸ਼ਮਣ ਹੈ ਤੇਰੀ।
ਤੂੰ। ਕਿੱਦਾਂ ਕਿਹਾ ਮੈਨੂੰ ਗਾਲਾਂ ਕੱਢੀਆਂ ਕਦੀ ਮੈਨੂੰ?
ਨਹੀਂ ਨਹੀਂ ਨਹੀਂ, ਉਹ ਜਿਹੜਾ ਮਾਂ ਤੇਰੀ ਆ ਗਈ ਫਿਰ ਲੱਗਦਾ ਮੈਨੂੰ।
ਮੈਂ ਸੱਚ ਕੌੜਾ ਹੁੰਦਾ ਹੈ।
ਆ ਆਈ ਆ?
ਸੱਚ ਕੌੜਾ ਹੁੰਦਾ ਹੈ। ਨਹੀਂ ਨਹੀਂ ਨਹੀਂ।
ਨਹੀਂ ਆਈ ਬੀਬੀ, ਨਹੀਂ ਆਈ। ਉਹਨੂੰ ਉਹਨੂੰ ਮੰਮੀ ਦੇ ਵਿੱਚ ਡਰ ਵੀ ਨਹੀਂ।
ਨਹੀਂ, ਮੈਂ ਮੈਨੂੰ ਡਰ ਹੈ ਨਹੀਂ ਕਿਸੇ ਦਾ ਵੀ, ਮੈਂ ਨੀ ਡਰਦੀ ਡਰਦੀ ਕਿਸੇ ਦਾ।
ਨਹੀਂ, ਤੂੰ ਕਿੱਦਾਂ ਕਿਹਾ ਕਿ ਮੈਂ ਆਪਣੇ ਮਨਪ੍ਰੀਤ ਨੂੰ ਗਾਲ ਕਦੀ ਵੀ ਨਹੀਂ ਕੱਢੀ? ਕੱਢੀ ਤੈਨੂੰ ਕਦੀ ਗਾਲਾਂ?
ਹੂੰ।
ਹਾਂ।
ਕਦੋਂ ਕੱਢੀਆਂ
ਜਦੋਂ ਅਹ, ਵਿਆਹ ਤੋਂ ਦੋ ਦਿਨ ਬਾਅਦ ਹੀ।
ਤੇਰੀ ਉਹ? ਕਦੋਂ ਅੜੀਏ? ਝੂਠ ਨਾ ਬੋਲਿਆ ਕਰ, ਲੋਕਾਂ ਨੇ ਕਹਿਣਾ ਕਰ ਸੱਚ।
ਨਹੀਂ, ਵਿਆਹ ਨਹੀਂ, ਵਿਆਹ ਤੋਂ ਪਹਿਲਾਂ, ਵਿਆਹ ਤੋਂ ਪਹਿਲਾਂ ਕੱਢੀਆਂ ਹੋਣੀਆਂ।
ਵਿਆਹ ਤੋਂ ਪਹਿਲਾਂ ਵੀ, ਬਾਅਦ ਚ ਵੀ।
ਹਾਂ, ਐਵੇਂ ਝੂਠ ਬੋਲਦੀ ਆ ਵੇ
ਨਹੀਂ ਨਹੀਂ ਨਹੀਂ, ਓਏ ਇਹ ਇਹ ਕਿੱਥੇ ਗਾਲਾਂ ਕੱਢਦਾ? ਇਹਦਾ ਇਹ ਤਾਂ ਇੱਥੇ ਤੋਂ ਇਹ ਡਰਦਾ ਹੈ, ਕਰਦਾ ਹੈ, ਤੇਰੇ ਕੋਲ ਡਰਦਾ ਨਾ।
ਨਾ ਨਾ।
ਤੈਨੂੰ ਕੀ ਪਤਾ ਇਹ
ਨਾ ਬੀਬੀ।
ਬੀਬੀ, ਨਾ ਬੋਲ ਜ਼ਿਆਦਾ।
ਇਹ ਇਹ ਦੌੜਾ ਫਿਰਦਾ ਇਹ ਅੱਜ ਨਹੀਂ ਨਾ ਤੂੰ।
ਨਾ, ਆ ਨਹੀਂ ਨਹੀਂ ਦੌੜਦਾ ਉਹ।
ਤੈਨੂੰ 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 ਕੀ ਪਤਾ, ਕਦੀ ਕੱਪੜੇ ਵਿਛਾਉਂਦਾ, ਕਦੀ ਤੈਅ ਲਾਉਂਦਾ, ਕਦੀ ਕੋਈ।
ਬੀਬੀ, ਬੋਲ ਨਾ ਜ਼ਿਆਦਾ, ਮੈਂ ਤੈਨੂੰ ਦੱਸਤਾ ਹੀ ਉਹ।
ਤੈਨੂੰ
ਹੈ ਨਹੀਂ ਹੁਣ ਨਹੀਂ, ਮੈਂ ਆਪ ਹੀ ਕਰਦੀ ਸਾਰਾ ਕੁਝ।
ਇਹਦਾ ਗਲ ਘੁੱਟ ਦੇ ਦਾ।
ਗੱਲ ਨਹੀਂ ਕਰ ਸਕਦੀ ਇਹ।
ਤੂੰ ਕਦੋਂ ਵੇਖਿਆ ਮੈਨੂੰ ਕੱਪੜੇ ਤਹਿ ਲਾਉਂਦੇ ਨੂੰ?
ਮੈਂ ਦੇਖਦੀ ਹਾਂ, ਮੈਂ ਮੇਰੇ ਇਹਨਾਂ ਤੇ ਇਹਨਾਂ ਤੇ
ਮੈਂ ਤੇ ਘੂਰੀ ਵੱਟ ਲਾਂ ਨਾ, ਮੈਂ ਘੂਰੀ ਵੱਟ ਲਾਂ ਤੇ ਉੱਥੇ ਡਰ ਜਾਂਦੀ ਆ। ਹਾਂ,
ਇਹ ਕਿਉਂ ਮਰਦੀ? ਡਰਦੀ ਹੈ ਤੂੰ? ਨਹੀਂ ਡਰਦੀ।
ਮ- ਕਲਰਕ ਲੱਗੀ ਆ ਬਿਜਲੀ ਬੋਰਡ ਵਿੱਚ, ਤਾਂ ਵੀ ਮੇਰਾ ਕਦੀ ਕਹਿਣਾ ਨਹੀਂ ਮੋੜਿਆ ਉਹਨੇ।
ਹਾਂ, ਕਿਉਂ ਫਿਰ ਕਿਉਂ ਕਿਉਂ ਤੇ ਤੇਰੇ ਤੇਰੇ ਘਰ ਵਾਲੀ ਕਿਉਂ ਮੋੜੇ ਹੋ ਕਹਿਣਾ ਕਿਉਂ
ਕਹਿੰਦੀ ਜਿੱਦਾਂ ਤੂੰ ਕਹੇਂਗਾ ਉਦਾਂ ਹੀ ਹੋਊਗਾ। ਸਹੀ ਗੱਲ ਆ
ਹੂੰ।
ਮੋੜੇ?
ਮਨਪ੍ਰੀਤ ਕਿ ਨਹੀਂ?
ਹੂੰ, ਸਹੀ ਗੱਲ ਆ।
ਨਹੀਂ।
ਨਹੀਂ ਆ ਸੱਚ ਕਮੈਂਟ ਆਇਆ ਇੱਕ ਅੱਜ, ਕਹਿੰਦੇ ਭਾਜੀ ਆਪਣੀ ਨਾ ਉਹ ਵਿਆਹ ਦੀਆਂ ਗੱਲਾਂ ਚੱਲਣ ਦੀਆਂ ਸੀ ਬੀਬੀ ਨਾਲ,
ਹੂੰ।
ਹਾਂ,
ਕਹਿੰਦੇ ਕਿ ਆਪਣੇ ਵਿਆਹ ਦੀਆਂ ਫੋਟੋਆਂ ਜਾਂ ਵੀਡੀਓ ਸਾਂਝੀ ਕਰਿਓ ਵਲੌਗ 'ਚ। ਮੈਂ ਕਿਹਾ ਜ਼ਰੂਰ ਕਰਾਂਗਾ।
ਅੱਛਾ।
ਅੱਛਾ।
ਐਲਬਮ ਕਿੱਥੇ ਭਲਾ ਪਈ ਆ?
ਬੈੱਡ 'ਚ ਹੋਣੀ ਹੈ।
ਹੈਗੀ ਆ?
ਹੂੰ।
ਚੱਲ ਮੈਂ ਨਾ ਕੱਲ ਨਾ ਦਿਖਾਊਂਗਾ, ਠੀਕ ਆ?
ਹਾਂ ਹਾਂ
ਜਦੋਂ ਤੂੰ ਕੱਲ ਆਉਂਗੀ ਨਾ, ਉਹਲੇ ਆਪਾਂ ਇਕੱਠੇ ਦਿਖਾਵਾਂਗੇ। ਸੋ ਕੱਲ ਆਪਾਂ ਆਪਣੇ ਵਿਆਹ ਦੀਆਂ ਫੋਟੋਆਂ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਹਾਂ, ਬਸ। ਪਤਾ ਹੁਣ ਤੇ ਜਦ ਆਉਣੇ ਨਾ, ਕਿੰਨਾ ਮੈਨੂੰ ਚਾਅ ਚੜ੍ਹਦਾ।
ਹੂੰ।
ਮੈਂ ਕਹਿੰਦੀ ਏਦਾਂ ਟੱਬਰ ਇਕੱਠਾ ਹੋਇਆ ਕਿੰਨਾ ਚਾਅ ਚੜ੍ਹਦਾ।
ਬੀਬੀ ਮੈਂ- ਮੈਨੂੰ ਅੰਮ੍ਰਿਤ ਪਤਾ ਕੀ ਕਹਿੰਦਾ? ਕਹਿੰਦਾ ਬੀਬੀ ਦੇ ਕਮਰੇ 'ਚ ਨਹੀਂ ਜਾਣਾ ਹੈਗਾ, ਕਹਿੰਦਾ ਬੀਬੀ ਨੇ ਗੱਲਾਂ ਨਹੀਂ ਮੁੱਕਣੀਆਂ।
ਇਹ ਕਹਿੰਦਾ ਸੀ ਕਿਉਂ ਰਾਮੀਆਂ ਕੁੱਤਿਆ,
ਹੂੰ।
ਬੀਬੀ, ਤੈਨੂੰ ਲੱਗਦਾ ਮੈਂ ਤੈਨੂੰ ਮੈਂ ਲੱਗਦਾ ਇਦਾਂ ਕਹਿ ਸਕਦਾ ਹਾਂ?
ਚੱਲ ਕਿਆ ਹੋਣਾ ਤੂੰ?
ਹਾਂ।
ਉਹ ਮੈਂ ਕਿਹਾ ਚੱਲ ਹੁਣ ਰਾਤ ਨੂੰ ਐਵੇਂ ਬਹੁ- ਇਹਨੇ ਮੈਂ ਕਿਹਾ ਮੁੜ ਕੇ ਆਪਣੇ ਦੁੱਖ ਸੁਣਾਉਣ ਲੱਗ ਪੈਣਾ, ਚੀਜ਼ ਆ ਬੜੀ।
ਕੀ ਕੀ ਦੁੱਖ ਸੁਣਾਉਣਾ ਤੁਹਾਨੂੰ? ਨਾ ਸੁਣਾਉਂਦੀ, ਕਿਹਨੂੰ ਸੁਣਾਵਾਂ ਦੁੱਖ ਮੈਂ ਲੋਕਾਂ ਨੂੰ? ਹੈਂ?
ਇੱਕ ਹੋਵੇ ਤੇ ਤੂੰ ਇੱਕ ਮਤਲਬ ਇੱਕੋ ਸਾਹ ਜਾਨੀ ਫੇ ਅੱਧਾ ਘੰਟਾ ਫੇ ਨਾ।
ਨਹੀਂ।
ਮੈਨੂੰ ਦੱਸ ਕੇ ਜਾਣਾ।
ਚਲੋ ਮਹਾਰਾਜ, ਅੱਜ ਤੋਂ ਬਾਅਦ ਸੋਹਣਿਓ ਦੱਸ ਕੇ ਜਾਵਾਂਗੇ।
ਹਾਂ, ਮੈਂ ਫਿਰ ਇਹ ਇਹਦੀ ਮਾਂ ਨੂੰ ਪੁੱਛਿਆ ਤਾਂ ਉਹ ਐ ਕਹਿੰਦੀ ਆ।
ਨਹੀਂ ਬੀਬੀ, ਕੱਲ ਫੇਰ ਭੁੱਲ ਜਾਣਾ ਹੈ। ਕਿੱਦਾਂ ਕਹਿੰਦੀ ਹੈ? ਕਿੱਦਾਂ?
ਉਹ ਤੇ ਕਿੱਥੇ ਆ?
ਕਿੱਦਾਂ ਇਹ?
ਹਟ ਜਾ।
ਅੱਜ ਮੈਂ ਪੁੱਛਿਆ ਹੀ ਨਹੀਂ, ਮੈਂ ਨਹੀਂ ਪੁੱਛਿਆ ਅੱਜ।
ਨਹੀਂ, ਪਤਾ ਸਾਰਾ ਹੀ ਹੁੰਦਾ ਇਹਨਾਂ ਨੂੰ, ਇਹ ਜਾਣ ਕੇ ਦੱਸਦੇ ਨਹੀਂ ਹੈਗੇ।
ਮੈਂ ਕਿਹਾ ਚੱਲ ਪਤਾ ਇਹ ਦਾ ਇਹ ਦੱਸ ਕੇ ਜਾਂਦਾ ਮਾਂ ਨੂੰ, ਮੈਨੂੰ ਨਹੀਂ ਇਹਨੇ ਕਦੇ ਦੱਸਿਆ।
ਹਾਂ, ਬਸ ਬਸ।
ਮੈਨੂੰ ਮਾਂ ਤਾਂ ਦੱਸ ਜਾਂਦਾ। ਇਹ ਬੜਾ ਇਹ ਬੜਾ ਨਾ ਉਹਨੂੰ ਪਤਾ ਹੁੰਦਾ ਸਾਰਾ,
ਉਹ ਮੰਮੀ ਨੂੰ ਨਹੀਂ ਦੱਸ ਕੇ ਜਾਣਾ।
ਪਤਾ ਹੁੰਦਾ ਸਾਰਾ ਹੀ।
ਉਹਨੂੰ ਸਾਰਾ ਪਤਾ ਹੁੰਦਾ।
ਓਏ ਉੱਥੇ ਮੈਂ ਘਰੋਂ ਕੱਢ ਦੇਣਾ ਫੇ ਆਸ਼ਰਮ।
ਹੁਣ ਮੈਂ ਕਾਲਾ ਸੂਟ ਸਵਾਉਣਾ।
ਚੱਲ ਆਸ਼ਰਮ ਚੱਲ ਚੱਲ ਚੱਲ।
ਹਾਂ, ਕਾਲਾ ਸੂਟ। ਮੈਂ ਮੈਂ ਵੀ ਕਹਿੰਦਾ ਕਾਲਾ ਸੂਟ ਸਮਾ ਕੇ ਤੇ ਟਿੱਕੇ ਕਾਲੇ ਲਾਉਣੇ ਦਾ।
ਆ
ਹੋਰ ਹੀ ਪੁੱਠੇ ਕੰਮ ਦੱਸਦਾ ਹੈ ਇਹ, ਬਾਹਮਣਾਂ ਵਾਲੇ ਕੰਮ ਦੱਸਦਾ,
ਸ਼ਨੀ ਦੇ ਸ਼ਨੀ ਸ਼ਨੀਦੇਵ
ਓਏ
ਬਾਹਮਣਾਂ ਵਾਲੇ ਕੰਮ।
ਬਣਨਾ, ਸ਼ਨੀਦੇਵ।
ਮੈਂ ਕਿਹਾ ਦੇਖੀ ਜੇ ਘਰ ਇਹ-
ਸਾਡਾ ਸਰਦਾਰਾਂ ਵਾਲਾ ਕੰਮ ਚੱਲਦਾ।
ਓਏ
ਓ ਓਏ, ਉਂਗਲ ਕਰ, ਮੇਰੀ ਗਾੜੀ ਉਂਗਲ ਨਹੀਂ ਕਰਨੀ। ਹਾਂ।
ਚੱਲ ਭਰਾ, ਠੀਕ ਆ, ਚੰਗਾ, ਬਾਏ, ਸਤਿ ਸ੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ ਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਗੱਲ ਆ?
ਹੂੰ।
ਹਾਂ, ਕਿਉਂ ਨੀ ਬਣਾਉਣਾ?
ਨਹੀਂ ਬਣਾਉਣਾ ਝੋਨਾ? ਨਹੀਂ, ਅਜੇ ਨਹੀਂ ਬਣਾਉਣਾ ਮੈਂ।
ਮੈਂ ਵਢਾ ਲਾਂਗੀ ਜਾ ਕੇ, ਮੈਂ ਵਢਾ ਲਾਂਗੀ ਜਾ ਕੇ।
ਮੇਰੇ ਕੋਲ ਟਾਈਮ ਨਹੀਂ ਹੈਗਾ। ਮੈਂ ਅਜੇ ਜਾਣਾ ਕਿਤੇ ਦੋ ਦਿਨ ਘੁੰਮਣ।
ਬਹੁਤ ਤੈਨੂੰ ਘੁੰਮਣਾ ਚੜੇ ਆ।
ਆ ਚੜੇ ਝੋਨਾ ਵਢਾ ਲਾ, ਅੱਗੇ ਤੂੰ ਵਢਾਉਣੀ ਝੋਨਾ। ਘਰ ਦੇ ਵਿੱਚ ਰੌਲਾ ਪਾਇਆ, ਕਦੀ ਨਾ ਡੈਡੀ ਨੂੰ ਜੀਣ ਦੇਣੀ, ਨਾ ਤੂੰ ਮੇਰੇ ਨੂੰ, ਨਾ ਮੰਮੀ ਨੂੰ।
ਇਦਾਂ ਹੀ ਮੈਂ ਕਰਨੀ ਆ, ਮੈਂ ਇਦਾਂ ਹੀ ਕਰਨੀ ਆ। ਹੈਂ?
ਹੈਂ?
ਮੈਂ ਕੰਮ ਹੀ ਆ ਤੁਹਾਡੀ?
ਮੈਂ ਤਾਂ ਤੈਨੂੰ ਪਹਿਲਾਂ ਕਹਿਣਾ ਮਾੜਾ ਜਿਹਾ ਟੌਰ ਚ ਰਿਹਾ ਕਰ, ਤੈਨੂੰ ਪਤਾ ਨਹੀਂ ਲੱਗਦਾ।
ਆਹੋ, ਤੇ ਯਾਰ ਨਾਲੇ ਐ ਕਰ ਆਹ ਕਰ ਜੀ ਬੰਮਣੇ ਪੜਾ ਕੇ ਤੇ ਨਾਲੇ ਚੀਜ਼ ਦੇਣੀ ਤੈਨੂੰ, ਨਾਲੇ ਕੰਮ ਦੇਂਦੀ ਹੈ।
ਤੈਨੂੰ ਤਾਂ ਮੈਂ ਬਥੇਰਾ ਕਹਿਣਾ। ਆਹ ਤਾਂ ਫੇਰ ਅਗਲੀ ਨੇ ਕਿਹਾ ਫੜ ਉਹਨੂੰ
ਆ ਸੁੱਟ ਦਿੱਤੇ, ਨਹੀਂ ਕਰਨਾ ਹੁਣ।
ਨਹੀਂ ਕਰਨਾ ਮੈਂ, ਲੈ ਜਾ ਚੁੱਕ ਕੇ।
ਤੇ ਮੰਗੇ ਕਿ ਨਹੀਂ? ਮੇਰੇ ਕੋਲ ਨੀ ਪੁਆੜੇ ਹੁੰਦੇ ਫਿਰ ਇੰਨੇ, ਮੈਂ ਇਕੱਲੀ ਨਹੀਂ ਕਰ ਸਕਦੀ ਕੁਛ।
ਮੈਂ ਮੈਂ ਨਹੀਂ ਮੰਗੇ ਮੰਗੇ, ਲੈ ਜਾ ਚੁੱਕ ਕੇ ਵੀਡੀਓ ਪਾਉਣਾ।
ਆਵਾਜ਼ ਕਿਉਂ ਮਾਰੀ? ਕੱਲ ਭਾਈ ਨੂੰ ਰੋਕ ਲੈ, ਆਮਲੇ ਲੈਣੇ ਆ।
ਮੈਂ ਨਹੀਂ ਮੰਗੇ, ਤੈਨੂੰ ਚਾਅ ਚੜੇ, ਮੈਂ ਨਹੀਂ ਮੰਗਦਾ, ਤੈਨੂੰ ਚਾਅ ਚੜਿਆ ਰਹਿੰਦਾ ਹੋਇਆ।
ਇਹ ਕਰਨੇ ਪੈਣੇ ਆ ਇਹਨਾਂ ਨੂੰ ਕੱਟੋ। ਮੈਂ ਮੈਂ ਤਾਂ ਬਣਾਉਣਾ ਨਹੀਂ ਚਾਰ,
ਅੜ ਗਈ ਆ ਉਹ, ਹੁਣ ਉਹਨੇ ਨਹੀਂ ਕਰਨਾ। ਬੀਬੀ ਹੱਥ ਨਾ ਲਾਈ।
ਨਹੀਂ ਕਰਨਾ, ਨਹੀਂ ਕਰਨਾ,
ਮੈਂ ਬਣਾਉਣਾ ਨਹੀਂ ਫਿਰ।
ਬੀਬੀ ਮੈਂ ਤੈਨੂੰ ਤਾਂ ਹੱਥ ਨਾ ਲਾਈ।
ਨਹੀਂ ਕਰਨਾ। ਮੈਂ ਮੈਂ ਨਾ ਮੈਂ ਕੰਮ ਹੀ ਆ ਕਿਸੇ ਦੀ, ਬਥੇਰਾ ਕਾ ਕੀਤਾ ਕੰਮ, ਇੰਨੀ ਉਮਰ ਹੋ ਗਈ ਕੰਮ ਕਰਦਿਆਂ ਦੀ ਹੋ ਗਈ।
ਜੇ ਤੂੰ ਅੱਜ ਆ ਆ ਜੇ ਅੱਜ ਇਹਦੇ ਕਹਤਾ ਤੂੰ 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 ਜਿਹੜਾ ਮਿੰਟ 'ਚ ਫੜ ਲੈਂਦੀ ਨਾ ਆ ਕਰਨ, ਉਹ ਉਸੇ ਕਰਕੇ ਭੂਏ ਚੜ ਜਾਂਦੀ ਵੀ ਇਹ ਕਰ ਲੈਂਦੀ ਕੰਮ।
ਆਹੋ, ਕਦੇ ਨਾ ਫਿਰ ਕਰ ਲੈਂਦੀ ਹੈ ਇਹ।
ਤੂੰ ਕਿਆ ਕਰ, ਮੈਂ ਠੀਕ ਨਹੀਂ ਹੈਗੀ।
ਮੈਂ ਨਹੀਂ ਕਰਨਾ, ਬਸ ਬਸ, ਮੈਂ ਨਹੀਂ ਕਰਨਾ, ਨਹੀਂ ਕਰਨਾ, ਦਫਾ ਹੋ ਜਾ।
ਨਹੀਂ ਨਹੀਂ ਬੀਬੀ ਹੱਥ ਨਹੀਂ ਲਾਉਣਾ
ਮੈਂ ਬਣਾਉਣਾ ਨਹੀਂ, ਮੈਂ ਬਣਾਉਣਾ ਨਹੀਂ ਚਾਰ, ਮੈਂ ਨਹੀਂ ਬਣਾਉਣਾ ਫਿਰ।
ਨਹੀਂ ਕਰਨਾ, ਨਾ ਬਣਾ, ਮੇਰੇ ਉਹ ਮਾਰ ਸੜਕ ਦੇ ਵਿੱਚ ਚੁੱਕ ਕੇ।
ਮੇਰੀ। ਤੂੰ ਅੱਜ ਅੱਜ ਕਰਾ ਕੇ ਦੱਸ,
ਹਾਂ
ਅੱਜ ਕਰਾ ਕੇ ਦੱਸ, ਜੇ ਤੇਰੇ 'ਚ ਹਿੰਮਤ ਹੈ ਨਾ, ਇੱਕ ਵੀ ਆਮਲਾ ਛਲਾ ਕੇ ਦੱਸ, ਮੈਂ ਮੰਨ ਜੂੰਗਾ ਕਿ ਬੀਬੀ ਤੋਂ ਛਲਾ ਲਿਆ।
ਹਾਂ, ਆਹੋ, ਮੈਂ ਨਹੀਂ ਛਿਲਦੀ ਛੁਲਦੀ, ਮੈਨੂੰ ਪਈ ਮੈਂ ਡਰ ਪਿਆ ਕਿ
ਇਹ ਛਿੱਲਣੇ ਪੈਣੇ ਪੈਣੇ
ਅੱਜ ਛਲਾ ਕੇ ਦੱਸ।
ਨਾ, ਮੈਂ ਕਿਸੇ ਥੱਲੇ ਲੱਗੀ ਨਾ।
ਅੱਜ ਕਹਿੰਦੀ ਉਹ ਦੇਖ ਲੈ ਆ ਗਈ ਆ।
ਲੈ ਜਾ,
ਆ ਛਿੱਲਣੇ ਪੈਣੇ ਆ।
ਬੀਬੀ ਜੇ ਤੂੰ ਛਿੱਲਤੀ ਨਾ ਅੱਜ,
ਮੈਂ ਪੈਸੇ ਸੁੱਟੇ, ਮੈਂ ਖਰਾਬ ਨਹੀਂ ਕਰਨੇ ਹੁੰਦੇ, ਇਹਨਾਂ ਨੂੰ ਛਿੱਲਣਾ ਪੈਣਾ।
ਕਰਦੀ ਰਹਿ, ਕਰਦੇ ਰਹਿ, ਮੈਂ ਨਹੀਂ ਕਰਦੀ ਕੋਈ।
ਬੀਬੀ ਜੇ ਤੂੰ ਛਿੱਲ ਲਿਆ ਅੱਜ ਤੇ ਦੇਖ ਲਈ ਫੇ।
ਮੇਰੇ ਲੱਤ ਹੈ, ਮੇਰਾ ਹੱਥ ਨਾ ਲਾਈ, ਹੋਰ ਕਾਹੇ ਦੋ ਚਾਰ ਹੀਰੇ ਦੇ ਤੋਂ ਹੈਂ
ਆ ਸੁੱਟ ਆ ਕੀਤੀ ਗੱਲ ਆ ਤੇਰੇ ਹੈ
ਹੈਂ
ਹੂਰੇ ਮਾਰਨ ਜੋਗੀ ਹੈਗੀ ਆ।
ਅੱਜ।
ਤੇਰੀ ਹਿੰਮਤ ਕਿੱਦਾਂ ਪਈ ਮੈਨੂੰ ਹੱਥ ਲਾਉਣ ਦੀ?
ਆ ਜ਼ਬਾਨ ਹੂਰੇ ਮਾਰਦੀ ਆ, ਮੁੱਕੀਆਂ ਨਹੀਂ ਮਾਰ ਸਕਦੀਆਂ ਹੂਰੇ ਹੁਣ।
ਜ਼ੁਬਾਨ ਆ ਜ਼ੁਬਾਨ, ਇਹ ਮੇਰੀਆਂ ਦੋਨੇ ਚੱਲਣੀਆਂ, ਜ਼ੁਬਾਨ ਵੀ ਚੱਲਣੀ, ਮੇਰੇ ਹੱਥ ਵੀ ਚੱਲਣੇ।
ਆ ਹੱਥ ਉਹਦਾ ਕ- ਹੱਥ ਹੱਥ ਅੱਜ ਛਲਾ ਕੇ ਦੱਸ, ਅੱਜ ਛਲਾ ਕੇ ਦੱਸ, ਅੱਜ ਮੰਨ ਜੂ ਤੈਨੂੰ ਮੈਂ।
ਜ਼ਬਾਨ ਬੰਦ ਕਰ ਦੇਣੀ ਮੈਂ।
ਹੈਂ,
ਆ ਛਿੱਲਣੇ ਆ ਕਿ ਨਹੀਂ ਛਿੱਲਣੇ?
ਨਹੀਂ ਨਹੀਂ ਚੱਲਣੇ ਮੈਂ। ਉਹ ਚੱਕ ਮਾਰ ਸੜਕ ਦੇ ਵਿੱਚ,
ਆ ਇੱਥੇ ਮਾਰਨੇ ਮੈਂ ਸਿਰ ਦੇ ਵਿੱਚ ਸਾਰੇ।
ਮਾਰ ਕੇ ਦੱਸ ਤਾਂ ਸਹੀ, ਤੈਨੂੰ ਦੇਖਾਂ ਮਾਰਦੀ ਨੂੰ ਮੈਂ।
ਮਾਰ ਕੇ ਦੱਸ ਉਹਨੂੰ ਅੱਜ, ਮਾਰ ਕੇ ਦੱਸ ਅੱਜ।
ਮਾਰਾਂ ਮੈਂ? ਮਾਰਾਂ ਮਾਰਾਂ
ਹਾਂ, ਮਾਰ ਦੇ, ਮਾਰ ਦੇ, ਤੈਨੂੰ ਦੇਖਾਂ ਮਾਰਦੀ ਨੂੰ ਮੈਂ।
ਹਾਰ ਜਾਵਾਂਗਾ।
ਕਹਿੰਦੇ ਹੈਗੀ ਹਿੰਮਤ ਹੈਂ, ਆਈ ਵੱਡੀ ਏ ਕਿੱਡੀ ਡੀਸੀ ਲੱਗੀ ਏ ਮੇਰੇ ਤੇ।
ਦੱਸ, ਕਦੀ ਆਵਲੇ ਛਿੱਲ, ਕਦੀ ਭੱਲੇ ਬਣਾ।
ਹਾਂ, ਕਦੀ ਭੱਲੇ ਮੈਂ ਮੈਨੂੰ ਕੀ ਲੋੜ ਹੈ ਭੱਲੇ ਆਪਣੇ ਜੀਭਾਂ ਦੇ ਸਵਾਦ ਤਾਂ ਨਾ ਮੇਰੇ ਲਾਉਂਦੀਆਂ ਹੈਂ।
ਇਹ ਬੀ-
ਮੈਂ ਤਾਂ ਹੁਣ ਖਾਧਾ, ਦੋ ਵਾਰੀ ਖਾ ਲਿਆ, ਤਿੰਨ ਤੀਜੀ ਵਾਰੀ ਆ ਰੱਖੇ ਸਰਾਣੇ ਹੁਣ।
ਭੱਲੇ ਖਾ ਲੈ ਭਾਵੇਂ, ਭਾਵੇਂ ਸੌ ਵਾਰ ਖਾ, ਭਾਵੇਂ ਸੌ,
ਆ ਹੁਣੇ ਖਾ ਲੈਣੇ, ਤੂੰ ਤਾਂ
ਬੀਬੀ ਮੇਰੀ ਗੱਲ ਸੁਣ ਲਾ, ਇਹ ਭਾਵੇਂ ਸੁੱਟੇ, ਤੂੰ ਨਹੀਂ ਛਿੱਲਣੇ ਤੂੰ ਨੀ-
ਮੈਂ ਨਹੀਂ ਛਿੱਲਣੇ। ਮੈਂ ਕਿਹਾ ਮੈਂ ਚੁੱਕ ਕੇ ਸੜਕ 'ਤੇ ਮਾਰਨਾ, ਮੈਨੂੰ ਮੁੜ ਕੇ ਕਿਹਾ ਤਾਂ।
ਮਾਰਨੇ ਕਿੱਥੇ ਆ? ਓਦਾਂ ਹੀ ਪੀੜ ਪੈ ਜਾਣੀ ਵੀ ਇਹ ਸੁੱਟ ਦਿੱਤੇ ਆ।
ਲੈ ਮਾਰਨੇ ਜਾ, ਜੇ ਨਾ ਮਾਰੂਗੀ ਚੱਕ ਕੇ ਤੇ ਕਹਿ ਦੀ ਇੱਥੇ ਮਾਰੂਗੀ।
ਜਾਂ ਸੁੱਟ ਦੇ, ਸੁੱਟ ਦੇ, ਇਹ ਵੇਖਾਂ ਸੁੱਟਦੀ
ਜਾ ਬੀਬੀ ਦੱਸ ਦੇ ਅੱਜ ਮਾਰ ਕੇ।
ਓਏ ਮੇਰੇ ਗਾੜੀ ਗਾੜੀ ਨਾ ਕਰੀ ਜਾ,
ਮੈਂ ਨਹੀਂ ਪੈ ਸੁੱਟ ਦੇ। ਮੈਂ ਦੇਖਾਂ ਸੁੱਟਦੀ ਨੂੰ ਭਲਾ ਇਹ ਸੁੱਟਣ ਕੀ ਕਰੋ।
ਬੀਬੀ ਬੀਬੀ ਸੁੱਟ ਦੇ, ਸੁੱਟ ਦੇ।
ਨੇ ਮੈਂ ਫੇਰ ਫੇਰ ਚੁਗਦੀ ਰਹੇਗੀ, ਫੇਰ ਚੁਗਦੀ ਰਹੇਗੀ।
ਸੁੱਟ ਦੇ, ਬਸ ਚੁੱਕੀ ਜਾ ਯਾਰ।
ਮੈਂ ਚੁ ਸੁੱਟ ਸੁੱਟਦੇ ਤੇ ਜੀ ਨਹੀਂ ਕਰਨ ਡਿਆ,
ਨਾਲੇ ਗਾੜੀ ਦੇ ਕੰਮ ਰੱਖ ਦਿੰਦੀ, ਨਾਲੇ ਰੋਹ ਪਾਉਂਦੀ
ਉਹ
ਸੁੱਟਣ ਨੂੰ ਜੀ ਨਹੀਂ ਕਰਨ ਡਿਆ।
ਉੱਤੇ।
ਕਹਿੰਦੀ ਸੁੱਟਣ ਨੂੰ ਦਿਲ ਨਹੀਂ ਕਰ।
ਮੈਂ ਰੋਹ ਰਾਹ ਨਹੀਂ ਚੱਲਣਾ ਕਿਸੇ ਦਾ।
ਨਹੀਂ, ਆਹ ਸੁੱਟਣ ਦੀ ਹਿੰਮਤ ਕਿਉਂ ਨਹੀਂ ਪਈ? ਆ ਸੌ ਰੁਪਏ ਦੇ ਆਵਲੇ ਹੀ ਆ ਨਾ, ਉਹ ਨਹੀਂ ਸੁੱਟਣ ਦੀ ਹਿੰਮਤ ਪਈ, ਇੰਨੀ ਸੁਮਣੀ ਹੈ।
ਸੁੱਟ ਦੇ ਨਾ, ਸੁੱਟ ਦੇ, ਸੁੱਟ ਦੇ, ਸੁੱਟ ਦੇ।
ਬੀਬੀ ਤੂੰ ਸੁੱਟ ਦੇ ਫੇ ਅੱਜ, ਫੇ ਜਵਾ ਅੱਜ ਫੇ ਪਤਾ ਲੱਗ ਜੇ ਜੱਟੀ ਦਾ ਦਿਲ। ਸੁੱਟ ਦੇ। ਇਹ ਕਹਿੰਦੀ ਸੁੱਟ ਨਹੀਂ ਸਕਦੀ। ਇੱਥੇ ਸੁੱਟ,
ਦੇਖਦੇ ਆ ਸੁੱਟਦੀ ਕਿ ਨਹੀਂ। ਸੁੱਟ ਹੁਣ, ਮੈਂ ਦੇਖਾਂ ਮਲਾ ਜਿਗਰਾ ਤੇਰਾ।
ਸੁੱਟ ਬੀਬੀ,
ਸੁੱਟ ਇਹਨਾਂ ਨੂੰ।
ਫੇਰ ਫੇਰ ਕੱਲੇ ਕੱਲੇ ਚੁਗੇਗੀ।
ਨਹੀਂ ਚੁਗਣੇ ਹੀ ਆਏ ਬਾਹਰ ਦੇਣੇ ਆ।
ਬੀਬੀ ਤੂੰ ਸੁੱਟ ਦੇ, ਤੂੰ ਸੁੱਟ ਦੇ ਤੂੰ।
ਨਹੀਂ ਨਹੀਂ, ਕੋਈ ਗੱਲ ਨਹੀਂ। ਮੈਂ ਹਾਂ ਹਾਂ
ਸੁੱਟ ਸੁੱਟਦੇ ਹੁਣ, ਮੈਂ ਦੇਖਾਂ ਸਹੀ। ਆ ਹਿੰਮਤ ਨਹੀਂ ਪੈਣ ਡਈ, ਇੰਨੀ ਇੰਨੀ ਸ਼ੂਮ ਬੁੱਢੀ ਆ ਕਿ ਮਰ ਜਾਣਾ ਵੀ ਚਾਰ ਨਹੀਂ ਬਣਨਾ ਮੇਰਾ।
ਬਣਦਾ ਰਹੇ ਚਾਰ ਬਣੇ ਨਾ, ਮੈਂ ਕਿਹੜਾ ਖਾਣਾ ਚਾਰ? ਮੈਂ ਚਾਰ ਖਾਂਦੀ ਨਹੀਂ।
ਬੱਲੇ ਬੱਲੇ, ਕੁਛ ਨਹੀਂ ਖਾਂਦੀ, ਕੁਛ ਨਹੀਂ ਖਾਂਦੀ ਵਿਚਾਰੀ, ਇਹ ਤੇ ਪੌਣਾ ਹੱਡੀ
ਹਾਂ,
ਇਹ ਮੈਨੂੰ ਤਾਂ ਸਵੇਰੇ ਕਹਿੰਦੀ ਕਹਿੰਦੀ ਆਂਵਲੇ ਇੰਨੇ ਲਏ ਆ, ਤੂੰ ਲੈ।
ਇੰਨੇ ਲੈ। ਝੂਠ ਇੰਨਾ ਝੂਠ ਝੂਠ ਕਾਹਤੇ ਬੋਲਦੀ ਹੁੰਦੀ ਆ?
ਆ। ਜਦੋਂ ਭਾਈ ਆਵਾਜ਼ ਦਿੰਦਾ, ਕਿੱਦਾਂ ਮੈਨੂੰ ਆਵਾਜ਼ ਮਾਰੀ ਥੱਲਿਓ।
ਕੁਲਦੀਪ, ਤੂੰ ਆਖੇ ਲੱਗ ਜਾ, ਤੂੰ ਆਖੇ ਲੱਗ ਜਾ, ਬਹੁਤ ਝੂਠੀ ਹੈ ਤੂੰ।
ਇਹਨੇ ਡੈਡੀ ਨੂੰ ਵੀ ਇਹੀ ਕਿਹਾ, ਕਹਿੰਦੀ ਆਂਵਲੇ।
ਇਹ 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 ਡੈਡੀ ਨੂੰ ਵੀ ਹੱਥਾਂ ਤੇ ਨਚਾਉਂਦੀ ਹੈ, ਤੇਰੇ ਭਾਈ ਘੱਟ ਆ ਕਿਤੇ?
ਡੈਡੀ ਕਹਿੰਦਾ ਕਿ
ਉਹ ਵਿਚਾਰਾ ਐਂ ਐਂ ਕਰਦਾ ਜੇ ਕੀਪਾ ਕੀਪਾ। ਉਹ ਵਿਚਾਰਾ ਭਲਾ ਮਾਨਸ ਇੰਨਾ ਬਣ ਗਿਆ, ਉਹ ਨਾ ਉਹ ਸੱਤਾਂ ਧੀਆਂ ਜਿੰਨਾ ਪੁੱਤ ਬਣ ਗਿਆ ਉਹ।
ਭਲਾ ਮਾਨਸ, ਜਿੱਦਾਂ ਮਾਂ ਭਲੀ ਮਾਨਸ। ਨਹੀਂ, ਜਿੱਥੇ ਮਾਂ
ਉਹ
ਉਹਦੀ ਬਸ ਉਹ ਬਸ ਹੋ ਗਈ ਹੁਣ।
ਲੋਕੀ ਵੀ ਦੇਖਦੇ ਵੀ ਜਿੱਥੇ ਇੰਨੀ ਮਾਂ ਭਲੀ ਮਾਨਸ ਕਿਤੇ ਬੋਲਦੀ ਨਹੀਂ ਵਿਚਾਰੀ, ਤੇ ਉਹ ਪੁੱਤ ਵੀ ਤਾਂ ਉਦਾਂ ਦਾ ਭਲਾ ਮਾਨਸ ਹੋਣਾ।
ਉਹ ਤਾਂ ਭਲਾ ਮਾਨ, ਤੂੰ ਭਲਾ ਮਾਨ ਤਾਂ ਤੂੰ ਬਣਾ, ਤੂੰ ਲੜੀਆਂ ਕਰ ਕਰਕੇ ਅਹ, ਕੀਤਾ ਕੀਤਾ
ਕਹਿਣਾ ਨਹੀਂ ਕਿਉਂ ਤਕਲੀਫ ਹੁੰਦੀ ਕਹਿਣਾ।
ਆਣ ਕੇ ਕਰੀ ਰਾਤ ਦੇ ਨੇ ਕਿਹਾ ਤੇ ਮਾਂ ਕਿੱਥੇ ਆ, ਕੀਪਾ ਕਿੱਥੇ ਆ?
ਪਾਣੀ ਤਾਂ ਨਹੀਂ, ਕੀ ਪਾਣੀ ਦੇਣਾ, ਰੋਟੀ ਪਾਣੀ ਉਹਨੇ ਦੇਣਾ, ਕੀ ਪਾਣੀ ਪੁੱਛਣਾ ਮੰਜੇ ਤੇ ਬੈਠੇ ਨੂੰ ਕੌਣ ਪੁੱਛ।
ਬੀਬੀ ਬੀਬੀ ਬਸ ਕਰ, ਬਸ ਕਰ। ਬੱਲੇ ਬੀਬੀ, ਬੱਲੇ ਬੀਬੀ,
ਉਹ ਕੀਪਾ ਕਿੱਥੇ ਆ?
ਬੜਾ ਸਾੜਾ ਪੈਂਦਾ।
ਮੈਂ ਅੰਦਰ ਹੀ ਆ ਜਿੱਥੇ ਤੈਨੂੰ ਪਤਾ ਹੀ ਇੱਥੇ
ਦੇਖ ਲੈ ਆਪਣੀ ਕੀਪਾਂ।
ਸਾਰੀ ਉਮਰ
ਆਂਡੇ ਦੱਬ ਕੇ ਬੈਠੀ ਅੰਦਰ।
ਮੈਂ ਦੇਖ ਲੈ ਕੀਪਾਂ ਆਪਣੀ।
ਸਾਰੀ ਉਮਰ ਮੈਨੂੰ ਜ- ਨਹੀਂ, ਸਾਰੀ ਉਮਰ ਮੈਨੂੰ ਛਿੱਤਰ ਮਰਾਏ, ਹੁਣ ਕੀਪਾ ਕਹਿਣ ਦੀ ਤਕਲੀਫ ਹੁੰਦੀ ਵੀ ਹੁਣ ਹੁਣ ਕਿਉਂ ਲੱਗਾ
ਆਹ ਦੇਖ ਲੈ ਕੀਪਾ ਕੀਪਾ
ਆਹ ਹੀ ਗੱਲ ਕਹਿੰਦੀ।
ਚੱਜ ਨਾਲ ਮਰਾਉਣਾ?
ਛਿੱਤਰ ਤੂੰ ਤਾਂ ਮਾਰ ਕੇ ਛੱਡਦੀ ਆ ਕਿਸੇ ਨੂੰ, ਮਾਰ ਛਿੱਤਰ ਖਾਣ ਡਈ ਏ। ਇਹ ਛਿੱਤਰ ਖਾਣ ਡਈ ਏ, ਇਹਦਾ ਮਾਰ ਕੇ ਹੀ ਛੱਡੇ।
ਖਾਣੇ ਨੂੰ ਕਿਉਂ ਆ, ਕਿਉਂ ਖਾਣੇ ਆ?
ਹਾਂ
ਕਿਸੇ ਨੂੰ ਮਾਰੋ ਨਾ, ਜੇ ਕੋਈ ਮਾਰਦਾ ਫਿਰ ਬਰਾਬਰ ਚੱਲੋ।
ਹਾਂ,
ਹਾਂ, ਇਹ ਆ।
ਹਾਂ
ਚਲੋ ਜੀ ਬਰਾਬਰ ਚਲੋ, ਚਲੋ ਚੱਲਦੇ ਆ ਬਰਾਬਰ, ਚੱਲਦੇ ਕਿਉਂ ਨਹੀਂ? ਜੇ ਉਹ ਜੇ ਉਹ ਭੈਣ ਦੀ ਗੱਲ ਕੱਢੇ, ਤੂੰ ਤੂੰ ਵੀ ਕੱਢਦੀ, ਤੂੰ ਕਿਹੜੀ ਨਹੀਂ ਕਰਦੀ?
ਚੱਲਦੇ ਆ। ਕੱਢਣੀਆਂ ਪਹਿਲਾਂ ਨਹੀਂ, ਪਹਿਲ ਨਹੀਂ ਕਰਨੀ,
ਹਾਂ,
ਬੀਬੀ, ਬੀਬੀ,
ਪਹਿਲ ਨਹੀਂ ਕਰਨੀ।
ਕੀਪਾ ਕਿੰਨੇ ਚਾਅ ਨਾਲ ਕੀਪਾ।
ਬੀਬੀ ਤੂੰ ਕੀ ਕੀਪਾਂ
ਕੀਪਾ
ਜੇ ਚਾਰ ਖਾਣਾ ਤਾਂ ਹੁਣ ਆਮਲੇ ਛਿੱਲ ਦੇਣੇ ਆ, ਬਾਕੀ ਗੱਲਾਂ ਕਿ ਬਾਅਦ ਚ। ਕਿਉਂ ਸੁੱਟਣੇ ਵੀ ਨਹੀਂ,
ਆਂਵਲਾ ਨਹੀਂ ਛਿੱਲੂਗੀ ਅੱਜ,
ਮੈਂ ਸੜਕ ਤੇ ਮਾਰਨੇ ਚੌਕਾ ਮੇਰੇ ਗਾੜੀ ਰੱਖੇ ਤਾਂ।
ਸੁੱਟਣੇ ਵੀ ਨਹੀਂ।
ਆਂਵਲਾ ਨਹੀਂ ਛਿੱਲੂਗੀ ਅੱਜ,
ਹਾਂ,
ਤੇ ਸੁੱਟਿਆ ਕਿਉਂ ਨੀ ਮੈਨੂੰ ਇਹ ਦੱਸ ਨਾ ਪਹਿਲਾਂ।
ਆਂਵਲੇ ਨਹੀਂ ਛਿੱਲੂ ਅੱਜ।
ਨਾਲੇ ਕਾਉਂ ਦੇ ਨਾਲੇ ਗੱਲਾਂ ਕਰਦੀ ਆ। ਹਾਂ, ਮੈਂ ਕੋ ਕਰਾਂ, ਮੈਂ ਕਿਹਦੇ ਥੱਲੇ ਨੀ ਲੱਗੀ, ਮੈਂ
ਮੈਂ ਕਿਉਂ ਦਿੱਤੇ ਆ? ਮੈਂ ਬਣਾਉਣਾ ਹੀ ਨਹੀਂ ਚਾਰ,
ਬੀਬੀ ਤੇ ਟੌਰ ਨਾ ਬੈਠਿਆ ਕਰ।
ਨੌਕਰ ਨਹੀਂ ਕਿਸੇ ਦਾ। ਮੈਂ ਟੌਰ ਚ ਹੀ ਆ ਮੇਰੀ ਮੇਰੀ
ਟੌਰ
ਮੈਂ ਚਾਰ ਨਹੀਂ ਬਣਾਉਣਾ।
ਤਾਂ ਏਦਾਂ ਹੀ ਰਹਿਣਾ ਹੁੰਦਾ ਸਾਰੀ ਉਮਰ।
ਕੱਲ ਕੱਲ ਡੈਡੀ ਨੇ ਕਹਿੰਦੀ ਕਹਿੰਦੀ ਮੈਂ ਨਹਾਉਣ ਨਹੀਂ ਦੇਣਾ ਕਰਨਾ ਇਹਨੂੰ।
ਕਿਉਂ ਨੀ ਨਹਾਉਣ ਦੇਣਾ?
ਇਹਨੇ ਕਿਹਾ ਆਹੋ,
ਇਹ ਮੈਨੂੰ ਨਹਾਉਂਦੀ ਆ ਇਹ ਤੇ ਮੈਂ ਮਾੜਾ ਮੋਟਾ ਚੱਲ ਕਰ ਲੈਣੀ, ਜੇ ਨਹਾਉਣਾ ਪਿਆ ਫੇਰ ਪਤਾ ਲੱਗਣਾ ਇਹਨੂੰ।
ਤੇ ਨਵਾਲੀ ਨਹੀਂ,
ਕਹਿੰਦੀ ਦੂਜੀ
ਮੈਂ ਕਹਿੰਦੀ ਇੱਥੋਂ ਤੀਕ ਮੈਨੂੰ ਪਹੁੰਚਾਵੇ ਨਾ ਰੱਬ।
ਨਵਾਲਿਆ ਨਹੀਂ ਕਦੀ, ਕਦੀ ਨਵਾਲਿਆ।
ਮੈਂ ਹੋਣਾ ਹੀ ਹੈ
ਕਹਿੰਦੀ
ਤੇ ਫੇਰ ਫੇਰ
ਫੇਰ
ਕਹਿੰਦੀ ਦੂਜੇ ਤੀਜੇ ਦਿਨ ਸਾਬਣ ਖਰਾਬ ਕਰਦੀ ਰਹਿੰਦੀ ਬੀਬੀ।
ਤੂੰ ਕਿੱਥੋਂ ਲਿਆਂਦਾ ਸਾਬਣ ਨੀ? ਹੈਂ,
ਮੈਨੂੰ ਦੁੱਖ ਲੱਗਦਾ ਗੁਰਦੀਪ ਸਿੰਘ ਲਿਆਉਂਦਾ।
ਹੋਰ ਥੁੱਕ ਲਾ ਕੇ ਨਹਾਵਾਂ ਤੇਰਾ। ਉਹ ਆ ਗਿਆ ਸਾਬਣ ਲਿਆਉਣ ਵਾਲਾ।
ਕਹਿੰਦੀ
ਉਹ ਮੇਰੀ ਬੇਬੇ ਨੂੰ ਕਿਉਂ ਤੰਗ ਕਰਦੇ ਤੁਸੀਂ?
ਆਹ ਤੇਰੀ ਕੀਪਾਂ ਬੈਠੀ ਆ।
ਕੀ ਕੀਪਾ ਕਿਹਾ ਮੈਨੂੰ ਕਦੀ ਭਲਾ?
ਤੇਰੀ ਕੀਪਾ ਬੈਠੀ।
ਹਾਏ ਓਏ ਰੱਬਾ, ਤੇਰੀ ਕੀਪਾਂ ਬੈਠੀ ਹੂੰ।
ਬੀਬੀ ਬੀਬੀ ਕਹਿੰਦੀ ਸਾਬਣ ਕਹਿੰਦੀ ਇੰਨਾ ਮਹਿੰਗਾ ਲਾਉਂਦੀ ਰਹਿੰਦੀ ਲਾਉਂਦੀ ਰਹਿੰਦੀ ਬੰਦਾ ਮਾੜਾ।
ਲਾਉਣਾ ਨੀ ਗਾ ਇਹ, ਤੂੰ ਲਿਆਉਂਦੀ ਆ, ਤੂੰ ਲਿਆਉਂਦੀ ਸਾਬਣ ਹੈਂ?
ਆਹੋ, ਮੈਂ ਕਿਹਾ ਤੂੰ ਲਿਆ ਕੇ ਆ ਤੂੰ।
ਜਿਹੜਾ ਲਿਆਉਂਦਾ ਉਹਦਾ ਮੈਨੂੰ ਦੁੱਖ ਨੀ ਲੱਗਦਾ ਵਿਚਾਰਾ ਕਿੱਦਾਂ ਲਿਆਉਂਦਾ ਉਹ।
ਉਹ
ਕਿਉਂ, ਮੇਰਾ ਪੋਤਾ ਉਹ ਜੋ ਜਿੰਨਾ ਮਰਜ਼ੀ ਲਾਵਾਂ ਮੈਂ।
ਇਹਨੂੰ ਕਿੱਦਾਂ ਦਾ ਦੁੱਖ ਲੱਗਣ ਲੱਗ ਪਿਆ ਉਹਦਾ?
ਹੈਂ, ਇਹ ਨੀ ਤੈਨੂੰ ਬੜਾ ਦੁੱਖ ਲੱਗਦਾ ਹੈ ਕਿੱਡੀ ਚਲਾਕੋ ਬਣਦੀ ਹੈ ਤੂੰ, ਸਾਬਣ ਤੋਂ ਬਗੈਰ ਤੂੰ ਕਾਹਦੇ ਨਹਾਉਂਦੀ ਹੈ?
ਹਾਏ ਬੀਬੀ ਉਹ ਬੀਬੀ
ਹੈਂ,
ਮੇਰਾ ਤੇ ਘਰ ਆਇਆ।
ਕੀ ਮੈਂ
ਤੇਰਾ ਘਰ ਵਾਲਾ, ਤੇਰਾ ਘਰ ਵਾਲਾ ਹੋ ਗਿਆ ਤੇ ਮੇਰਾ ਕੁਝ ਨਹੀਂ।
ਆ ਆ ਆ ਗਿਆ ਹੀ, ਆ ਗਏ ਸਰਦਾਰ ਸਾਹਿਬ।
ਜੇ ਜੇ ਜੰਮਿਆ ਪਾਲਿਆ ਹੈ ਚੱਪਾ ਵੀ ਨਾ ਹੈਂ।
ਇਹ ਪਹਿਲਾਂ ਪਹਿਲਾਂ ਤਾਂ
ਬੀਬੀ ਭਲਾ ਕਿਹਾ ਵੀ ਮੇਰੇ ਵੱਲ ਤਾਂ ਵੀ ਡੈਡੀ ਕੇ ਅੱਜ ਫੈਸਲਾ ਹੋਊਗਾ।
ਇਹਨੇ ਕਿਹੜਾ ਡਰਦਾ ਬੜਾ ਆ ਇਹ ਹੈ।
ਮੈਂ ਤੇਰੇ ਵਾਲਾ ਤੇਰੇ ਵਾਲਾ ਮੈਂ।
ਆਹ ਉਹ ਆਹ ਰੋਟੀ ਕਿੱਥੋਂ ਖਾਣੀ ਆ?
ਨਹੀਂ, ਪਹਿਲਾਂ ਸੱਚੀ ਗੱਲ ਦੱਸਿਓ। ਪਹਿ- ਪਹਿਲਾਂ ਸੱਚੀ ਗੱਲ ਮੈਨੂੰ ਦੱਸਣੀ ਹੈ।
ਰੋਟੀ ਕਿੱਥੋਂ ਖਾਣੀ ਆ?
ਇੱਕ ਇੱਕ ਮਿੰਟ,
ਉਹ ਡਰਦਾ ਵਿਚਾਰਾ ਕੀ ਕਰੇ, ਮੇਰੀ ਕੀਪਾ
ਮੇਰੀ ਗੱਲ ਸੁਣੇ ਹੁਣ ਆ ਕਰੀ ਜਾਂਦਾ।
ਕਦੀ ਕਦੀ ਬਾਹਰੋਂ ਆਵੇ ਨਾ, ਇਹਨੇ ਕਦੀ ਨਹੀਂ ਕਹਿਣਾ ਬੀਬੀ ਕਿੱਥੇ ਆ,
ਕਦੀ ਨਹੀਂ ਗਿਆ।
ਹੁਣ ਹੁਣ ਬੀਬੀ ਸਾਹਮਣੇ ਬੈਠੀ ਹੁੰਦੀ ਹੈ, ਉਹ ਤੂੰ
ਕੀਪਾ ਕਿੱਥੇ ਆ। ਇਹਨੇ ਮਾਂ ਦਾ ਕਦੀ ਮੈਨੂੰ ਲੋਕ ਮੈਂ ਸਭ ਪਾਣੀ ਤਾਂ ਅੰਦਰ ਪੁੱਛਦੀ ਆ,
ਨਾਲੇ ਪਾਣੀ ਤਾਂ ਨੀ ਬੀਬੀ ਨੇ ਦੇਣਾ, ਮੇਰਾ ਹੀ ਪੁੱਛਣਾ।
ਆਹੋ,
ਇਹ ਨਿਕਲਦੀ ਨਹੀਂ ਅੰਦਰ, ਡਰਦੀ ਹੈ, ਇਹਦੀ ਖਾਲ ਚ ਡਰ ਹੈ ਹੀ ਨਹੀਂ।
ਨਹੀਂ, ਡਰ ਨਿਕਲ ਗਿਆ, ਡਰ ਪਹਿਲਾਂ ਸੀਗਾ।
ਡਰ ਹਾਂ
ਇਹਦਾ ਡਰਾਇਆ ਡਰੇ। ਮੇਰੀ ਗੱਲ ਸੁਣ ਹੁਣ ਤੁਸੀਂ ਉਹ ਮੇਰੀ ਗੱਲ ਸੁਣ,
ਅਸਲ 'ਚ ਹੁਣ ਬੀਬੀ ਤੇਰਾ ਦਬਾਅ ਘਟ ਗਿਆ ਨਾ ਘਰ 'ਚ।
ਬਕਵਾਸ ਬੰਦ ਕਰ।
ਹਾਂ ਹਾਂ
ਡੈਡੀ ਨੂੰ ਪੁੱਛ, ਡੈਡੀ ਨੂੰ ਪੁੱਛ ਵੀ ਕਿੱਦਾਂ ਮੇਰੀ ਸ਼ਾਮਤ ਆਉਂਦੀ ਜਦੋਂ ਪਿੰਡ ਜਾਣਾ ਕਿਤੇ।
ਹਾਂ
ਡੈਡੀ ਦੇ ਕੰਨ ਭਰ ਦੇਣੇ, ਡੈਡੀ ਨੇ ਚੜ ਜਾਣਾ ਬਸ ਬੰਬੇ।
ਬੀਬੀ ਆਹੋ ਹੀ ਗੱਲ ਕਹਿੰਦੀ ਆ।
ਆ ਨਹੀਂ ਕਾਕੇ ਕਰ, ਮੈਂ ਤੇ ਕਹਿੰਦੀ ਵੀ ਦਿਨੇ ਜਿੱਥੇ ਮਰਜ਼ੀ ਜਾ, ਰਾਤ ਨੂੰ ਘਰ ਆਉਣਾ ਚਾਹੀਦਾ।
ਰਾਤ ਨੂੰ
ਰਾਤ ਨੂੰ ਕੀ ਗੱਲ, ਮੈਂ ਰਾਤ ਜਾ ਆਪ ਰੱਜ ਨਹੀਂ ਹੁੰਦਾ ਅਜੇ ਵੀ ਰਾਤਾਂ ਰਹਿ ਰਹਿ ਕੇ।
ਆ ਠੀਕ ਆ ਵੇਖ ਲਾ।
ਮੇਰੀ ਤੂੰ ਗੱਲ ਛੱਡ। ਹਾਂ ਹਾਂ, ਤੇਰੇ ਮੇਰੇ ਨਿਆਣੇ ਪਾ ਕੇ ਤੇਰੇ ਨਿੱਕੇ ਨਿੱਕੇ ਸੀਗੇ।
ਮੇਰੀ ਵੀ ਛੱਡ, ਮੇਰੇ ਹੁਣ ਉਹ ਨੂੰਹਾਂ ਆਈਆਂ ਸੁੱਖ ਨਾਲ ਘਰ। ਕਿਉਂ ਮੇਰੇ ਨਿੱਕੇ ਨਿੱਕੇ ਕਿਉਂ?
ਹਾਂ
ਮੇਰੇ ਹੁਣ ਉਹ ਨੂੰਹਾਂ ਮੇਰੀਆਂ ਸਾਫ਼ ਕਰ ਲੈਂਦੀਆਂ ਸਾਰਾ ਕੁਛ।
ਆਦੇ ਨਾਲੇ ਮੇਰੇ ਗਾੜੀ ਕੰਮ ਰੱਖ ਦਿੰਦੀ ਨਾਲ ਨਾਲੇ ਰੋਹ ਪਾਉਂਦੀ ਤੇ ਮੈਂ ਰੋਹ ਰਾਹ
ਰੋ
ਆ ਕਾਮਲੇ
ਆ ਕਹਿੰਦੇ ਰੋਹ ਕਰਕੇ ਛੱਲ ਛਿੱਲ ਆ ਹੱਥ ਫੜ ਕੇ ਆ
ਨਹੀਂ ਚੱਲਣਾ ਕਿਸੇ ਦਾ। ਆਹੋ, ਆ ਛੜੇ ਜੇ ਲੈ ਲੈ,
ਆ ਛਿੱਲਣੇ ਭੈਣੇ ਮੈਂ ਦੱਸਤਾ
ਆ ਲੈ
ਮੈਂ ਨਹੀਂ ਖੇਲਣੇ,
ਚੁੱਕੇ
ਆ ਨਾ
ਆ ਦੇ ਬੀਬੀ ਆ
ਮਾਰ ਭਾਂਡੇ।
ਛੇਲਣਾ ਛੇਲਣਾ
ਨਹੀਂ ਛਿੱਲਣੇ ਬੀਬੀ।
ਮੈਂ ਚੁੱਕ ਕੇ ਮਾਰਨੇ ਦਾ ਤੇਰਾ। ਤੂੰ ਹੱਥ ਕਿੱਦਾਂ ਲਾਉਂਦੀ ਹੁੰਦੀ ਹੈ ਦੱਸ ਮੈਨੂੰ।
ਮਾਰਨੀ ਹਿੰਮਤ ਕਿਉਂ ਨੀ ਪੈਂਦੀ?
ਹੱਥ ਕਿੱਦਾਂ ਲਾਉਣੀ?
ਹੈਂ, ਛੁਡਾ ਮੇਰੀ ਬਾਂਹ, ਛੁਡਾ।
ਇੱਕੋ ਹੀ ਮੁੱਕੀ ਮਾਰਨੀ ਆ।
ਮੁੱਕੀ ਮੁੱਕੀ।
ਆ ਬੱਲੇ ਬੱਲੇ ਬੱਲੇ, ਦੇਖ ਲਾ,
ਮਾਰਦਾ
ਮਾਰ, ਦੇਖ ਲਾ ਮਾਰ ਕੇ।
ਤੂੰ ਮਾਰਨੀ ਆ?
ਆ ਇੱਕ ਕਹਿੰਦੀ ਮੈਨੂੰ ਮੈਂ
ਕਿਆ ਬੀਬੀ ਬੀਬੀ ਤੇਰੇ ਜੋਗੀ ਹੈਗੀ ਆ ਆ ਚੱਕ ਪਰੇ ਸੁੱਟ ਹਨਾ।
ਹਾਂ, ਮੇਰੇ ਹੱਥ ਮਾੜੇ ਮੋਟੇ ਨੇ ਜਾਣੇ, ਲੱਤਾਂ ਜਾਣੇ ਜਾਣ।
ਆਹੋ ਨਹੀਂ ਅੱਜ ਥੋੜਾ ਸਾਥ ਲੈ ਦਿੱਤਾ ਮਤਲਬ ਡੈਡੀ ਨੇ ਅੱਜ ਕਿਹਾ ਕਿ ਮੈਂ ਤੇਰਾ ਹਾਂ ਬੀਬੀ।
ਨਹੀਂ ਆਏ
ਅੱਜ ਲੱਗਦਾ ਵੀ ਥੱਲੇੋਂ ਦਲੇਰੀ ਭਰ ਕੇ।
ਉਹ ਅੱਗੇ ਕਹਿ ਤਾਂ ਦਿੱਤਾ ਏ, ਇਹ ਹੁਣ ਭੁਗਤਣਾ ਬੜਾ ਔਖਾ ਹੋ ਜਾਣਾ।
ਉਹ ਭੁਗਤਣਾ ਵਾਕਈ ਬੀਬੀ, ਇਹ ਪਤਾ ਨਹੀਂ ਕਿੱਥੇ ਜਾ ਕੇ
ਇਹ ਬੜਾ ਔਖਾ ਹੋਣਾ, ਕਹਿਣਾ ਮਾਂ ਦੇ ਸਾਹਮਣੇ ਤੂੰ ਮਾਂ ਨੂੰ ਕਿੱਦਾਂ ਕਹਿਤਾ। ਇਹ ਇਹ ਹੁਣ ਬੜਾ ਔਖਾ ਹੋਣਾ ਹੈ।
ਇਹ ਤੇ ਤੰਗ ਹੋਣਾ ਆ, ਤੰਗ ਹੋਊ।
ਇਹ ਇਹ ਤਾਂ ਹੁਣ ਇਹਦਾ ਹੁਣ ਤਰੀਕਾ ਪੈ ਜਾਣਾ। ਇਹ ਕੇਸ ਚੱਲਣਾ ਹੁਣ ਕੇਸ। ਚੱਲ ਬਸ ਕਰੋ ਹੁਣ ਅੜਿਆ।
ਚੱਲ ਬਸ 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 ਬਸ, ਸੁੱਟ ਹੱਥ ਬੀਬੀ।
ਨਹੀਂ, ਆਹ ਵਾਲੇ ਤੇਰੇ ਅੱਗੇ ਮੂਹਰੇ ਸੁੱਟੇ ਫੇਰ ਤੈਨੂੰ ਕਹਿਣ ਦੇ ਕਤੂਰ ਦਾ।
ਮੈਂ ਕਿਉਂ ਕਹਾਂ, ਨਾਲੇ ਰੋਹ ਪਾਉਂਦੀ ਹੈ, ਮੈਂ ਰੋਹ
ਹਾਂ
ਨਾ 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 ਨਾ।
ਚੱਲਦੀ ਕਿਸੇ ਦਾ?
ਨਾ ਨਾ ਨਾ, ਰੋਬ ਕਿੱਥੇ ਚੱਲਦੀ ਬੀਬੀ, ਸਾਡੀ ਸੋਤਿਆਂ ਦੀ ਧੀ ਆ,
ਮੈਂ ਕਿਉਂ ਕਿਉਂ ਚੱਲਾਂ ਮੈਂ? ਮੈਂ ਨੀ
ਤੇ ਮੈਂ ਕਿਉਂ ਝੱਲਾਂ? ਮੈਨੂੰ ਕਿਉਂ ਕਿਹਾ ਅਸੀਂ ਲੈਣੇ ਆ? ਮੈਂ ਲੈ ਲਏ ਭਾਈ ਕੋ, ਹੁਣ ਮੈਂ ਸੁੱਟਣੇ ਹੀ ਆ, ਮੈਂ ਨਹੀਂ ਬਣਾਉਣਾ ਬਣਾਉਣਾ।
ਭਾਈ ਲੈਂਦੀ ਫਿਰ ਮੈਨੂੰ ਤਾਂ ਪਤਾ ਨਹੀਂ ਕਦੋਂ ਲੈ ਕਦੋਂ ਨਹੀਂ।
ਨਾ ਤੇਰਾ ਲਾਈ ਜਾਂਦੀ ਆ।
ਨਾ ਮੈਂ ਇਹ ਚਲਾਕੋ ਥੋੜੀ ਆ, ਬੜੀ ਚਲਾਕੋ ਹੈ ਇਹ।
ਆ ਬੜੀ ਚਲਾ ਗਿਆ, ਬੜੀ ਚਲਾ ਗਿਆ।
ਇਹ ਝੂਠ ਬੋਲਦੀ ਬਹੁਤ।
ਆ- ਆ ਪੈਸੇ ਆਪ ਖਰਚਦੀ ਆ, ਨਾ ਤੇਰਾ ਲਾ ਦਿੰਦੀ ਕਿ
ਸਿੱਖਣਾ ਕੀ ਆਣ ਕੇ
ਆਹੋ, ਮੇਰਾ ਨਾਂ ਲਾਉਂਦੀ ਆ।
ਡੈ- ਅ, ਬੀਬੀ ਨੇ ਕਿਹਾ
ਤੇਰੇ ਕੋਲ ਪੈਸੇ, ਇਹਦੇ ਕੋਲ ਪੈਸੇ ਇਹ ਹੈ ਨਹੀਂ ਕਿ ਇੱਕ ਦੇਖਾ ਇਹਦਾ ਪੁੱਤ ਘੱਲਦਾ ਬਾਹਰੋਂ ਤੇ ਇਹ ਦੱਸਦੀ ਹੈ ਨਹੀਂ।
ਹੈ ਹੈ।
ਉਹ ਮੈਨੂੰ ਤਾਂ ਕੋਈ ਫੋਨ ਨਹੀਂ ਦੱਸਦਾ।
ਆਹ ਘੱਲਦਾ ਹੀ ਆ।
ਦੇਖ ਲਾ ਬੀਬੀ, ਉਹਨੇ ਵੀ ਨੀ-
ਮੈਨੂੰ ਵੀਹ ਦਿਨ ਪੱਚੀ ਦਿਨ ਹੋ ਗਏ ਕਿਤੇ ਮੇਰੀ ਉਹਦੇ ਨਾਲ ਗੱਲ ਹੋਈ ਹੋਵੇ।
ਬੀਬੀ ਉਹਨੇ ਵੀ ਨਹੀਂ ਕਿਹਾ ਕਦੀ ਵੀ ਮੇਰੀ ਗੱਲ ਕਰਾ ਬੀਬੀ।
ਉਹ ਬੜਾ ਹਰਾਮੀ ਆ ਉਹਨੂੰ ਹਰ- ਹੁਣ ਇਹਦੀ ਕਿਤੇ ਦੱਸ ਲੈਣ ਦਾ ਮੈਨੂੰ ਫੋਨ, ਫਿਰ ਮੈਂ ਪੁੱਛਿਆ ਅੱਜ ਤੋਂ ਲਾ ਕੇ ਮੈਨੂੰ ਫੋਨ ਨਹੀਂ ਕਰਨਾ।
ਹਾਂ ਤੇ ਫੋਨ ਨਾ ਕਰੀ। ਤੇਰੇ ਪੋਤੇ ਆ ਵੱਡੇ ਪੋ- ਤੇਰੇ ਵੱਡੇ ਪੋਤੇ ਵਰਗਾ ਹੈਗਾ ਤੇਰਾ, ਉਹਨਾਂ ਦਾ ਸਾਥ ਦਿੰਦੀ ਆ।
ਕਿਉਂ ਹਜੇ ਨਵਨੀਤ ਨੇ ਕੀਤੀ ਕੱਲ ਪਰਸੋਂ ਕੀਤੀ ਨਾ
ਇਹ
ਨਵਨੀਤ ਨੇ ਕੱਲ ਪਰਸੋਂ ਗੱਲ ਕੀਤੀ ਹਜੇ
ਐ- ਐਵੇਂ ਹੀ,
ਮੇ- ਮੇਰਾ ਕਿਹੜੇ ਨਾਂ ਲਿਆ ਉਹਨਾਂ ਨੇ?
ਆ, ਐਵੇਂ ਝੂਠ
ਨਵਨੀਤ ਨੇ।
ਆਵੀਂ ਝੂਠ ਬੋਲਦੀ ਆ। ਮੇਰਾ ਮੈਂ ਤਾਂ ਵੀਹ ਪੱਚੀ ਦਿਨ ਹੋ ਗਏ ਕਿਤੇ ਗੱਲ ਹੋਈ ਨਹੀਂ।
ਝੂਠ
ਵਾਹਿਗੁਰੂ ਵਾਹਿਗੁਰੂ।
ਜਾ ਇਹ ਇਹ ਕਹਿੰਦੀ ਨੀ ਜਾਣਦੇ ਪਰ ਉਹ ਸੁੱਤੀ ਆ, ਤੇਰੀ ਸਾਲਦੀ ਆ।
ਝੂਠ, ਨੇਰਾ ਝੂਠ ਹੈ ਵੀ।
ਆ ਬੜੀ ਜਾਗਦੀ ਰਹਿੰਦੀ, ਮੈਨੂੰ
ਥੱਪੜ ਕੇ।
ਨਹੀਂ, ਰਾਤ ਜਦੋਂ ਬਾਰਾਂ ਇੱਕ ਵਜੇ ਫੋਨ ਆਉਂਦਾ ਤਾਂ ਫਿਰ ਕੀ ਉਹਲੇ ਜਾਗਦੇ ਹੁੰਦੇ ਆ?
ਸਾਲਦੀ। ਕਿਉਂ ਮੈਂ ਜਾਗਦੀ ਹੁੰਦੀ, ਮੈਨੂੰ ਤਾਂ ਨੀਂਦ ਹੀ ਨਹੀਂ ਆਉਂਦੀ। ਹੈਂ, ਆ ਤੇ ਲੈ ਕਿਸੇ ਤੂੰ ਬਾਜ ਮਾਰੀ, ਮੈਂ ਉਹ ਜਾਗਦੀ ਸੀ।
ਆਹੋ ਆਹੋ, ਰਾਤ ਬੀਬੀ ਆ, ਬੀਬੀ ਨੌਂ ਵਜੇ ਉੱਪਰ ਲੱਗੇ ਹੁੰਦੇ ਗੱਲਾਂ ਕਰਨ ਪਈ, ਭਲਾ ਬੀਬੀ ਨਾਲ ਵੀ ਕਰਾ ਦੋ।
ਆਹੋ, ਇਹ ਤਦੇ ਇਹ ਇਹ ਕੋਠੇ ਤੇ ਤਦੇ ਚੜ ਜਾਂਦੇ ਇਸੇ ਕਰਕੇ ਮੱਖੀ ਪੁੱਖੀ ਤੋਂ ਲਾਂਭੇ।
ਆ ਬੀਬੀ ਗੱਲ ਪਤਾ ਕੀ ਆ, ਉਹਨੂੰ ਵੀ ਪਰ ਚਾਹੀਦਾ ਉਹ ਵੀ ਕਵੇ ਕਿ ਮੇਰੀ ਬੀਬੀ ਨਾਲ ਗੱਲ ਕਰਾਓ ਤੇ ਆਪੇ ਬੰਦਾ ਕਰਾ ਦਿੰਦਾ।
ਆਹੋ, ਉਹ ਬੜਾ ਹੁਣ ਉਹ ਫਿਰ ਹੁਣ ਇਹ ਸਿਖਾਲਦੀ ਹੋਣੀ, ਰਹਿਣ ਦੇ ਤੂੰ ਉਹਨੂੰ, ਰਹਿਣ ਦੇ ਤੂੰ ਉਹਨੂੰ, ਰਹਿਣ ਦੇ ਤੂੰ ਉਹਨੂੰ।
ਹਾਂ ਬਸ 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 ਬਸ, ਗੱਲ ਆ ਆ ਐਦਾਂ ਨਹੀਂ ਪਰ ਚਾਹੀਦਾ।
ਹਾਂ, ਉਹ ਹੁਣ ਭੁੱਲ ਗਿਆ, ਭੁੱਲ ਗਿਆ।
ਭੁੱਲ ਗਿਆ, ਭੁੱਲ ਗਿਆ ਬੀਬੀ।
ਆਪਣੇ ਪੁੱਤ ਨੂੰ ਸਾਰੀ ਉਮਰ ਸਿਖਾ ਲਿਆ ਤੇ ਕੀ ਗੱਲ ਮੈਂ ਨਹੀਂ ਆਪਣੇ ਪੁੱਤਾਂ ਨੂੰ ਸਿਖਾ ਸਕਦੀ ਹੁਣ?
ਸੱਤ ਤੇਰਾ ਵੱਡਾ ਪੁੱਤ ਵਧੀਆ ਨਾ, ਤੇਰਾ ਵੱਡਾ ਪੋਤਾ।
ਹਾਂ, ਮੇਰਾ ਪੋਤਾ ਠੀਕ ਆ, ਮੈਂ ਠੀਕ ਆ, ਵਧੀਆ ਮੇਰਾ ਪੋਤਾ।
ਹਾਂ ਸੁੱਟ ਹੱਥ, ਮੇਰੇ ਨਾਲ ਹੈ ਤੇਰੀ ਯਾਰੀ।
ਭਾਵੇਂ ਮੇਰੇ ਨਾਲ ਜਿੱਦਾਂ ਮਰਜ਼ੀ ਆ, ਫੇਰ ਵੀ ਮੇਰਾ ਸਾਥ ਤਾਂ ਦਿੰਦਾ ਹੀ ਆ ਨਾ, ਦਿੰਦਾ ਹੀ।
ਹਾਂ ਹਾਂ।
ਆ ਦੇਖ ਕੀ ਪਾਲਾ ਬੈਠਾ।
ਉਹ ਡੈਡੀ, ਉਹ ਅੱਜ ਕੰਮ ਔਖਾ ਆ, ਅੱਜ ਕੀਪਾ ਕੀਪਾ ਹੀ ਹੋ ਗਿਆ ਹੈ ਬੀਬੀ। ਚੱਲ
ਬੜੀ ਸੋਹਣੀ ਬਾਜ ਮਾਰਦਾ ਤੇ ਕੀਪਾ।
ਫਿਰ ਫਿਰ ਢਿੱਡ 'ਚ ਤਕਲੀਫ ਕਿੰਨੀ ਕੁ ਹੁੰਦੀ ਉਹਲੇ ਹੈ? ਉਹ ਹੁਣ ਦਾ ਉਹਦਾ ਢਿੱਡ 'ਚ ਵੀ ਇਹ ਕਿਉਂ ਏਦਾਂ ਬੁਲਾਉਂਦਾ?
ਉਹ ਮੈਂ ਤਾਂ ਖੁਸ਼ ਬੜੀ ਆ, ਮੈਂ ਤਾਂ ਖੁਸ਼ ਬੜੀ ਆ। ਮੈਂ ਕਹਿੰਦੀ ਏਦਾਂ ਠੀਕ ਰਹਿ, ਮੇਰਾ ਟੱਬਰ ਏਦਾਂ ਰਵੇ, ਮੈਂ ਬੜੀ ਖੁਸ਼ ਆ, ਬਹੁਤ ਖੁਸ਼ ਆ ਮੈਂ।
ਖੁਸ਼ ਦੀ ਤੇ ਬੁਰਾ ਹਾਲ ਹੈ ਉਦੋਂ ਦਾ।
ਮੈਂ ਲੱਖ ਲੱਖ ਵਾਰੀ ਸ਼ੁਕਰ ਕਰਦੀ।
ਸ਼ੁਕਰ ਹੈ ਇੰਨੀ ਕੁ ਮਾਤਰਾ ਰੱਬ ਨੇ ਪਾਤੀ, ਸਾਰੀ ਉਮਰ ਲੜਾ ਅੜਿਆ ਨੂੰ ਦੋਵਾਂ ਨੂੰ।
ਆ ਵੇਖ ਲਾ
ਮੈਂ ਨਹੀਂ ਲੜਾ, ਲੜੇ ਹੋ ਗਏ ਆਪਣੀ ਜੀਭ ਤੋਂ ਬਾਰੇ, ਤੁਹਾਡੀਆਂ ਜੀਭਾਂ ਨਹੀਂ ਚੱਲੀਆਂ।
ਸ਼ੁਕਰ ਹੈ ਕਿਤੇ ਆ ਆ ਆ ਰਿਹਾ
ਹੈਂ,
ਬੀਬੀ ਕੀ
ਜੀਵ ਇੱਧਰ ਜੀਵ ਦੇ
ਮੈਂ ਕਿਸੇ ਦਾ ਨਹੀਂ ਲੜਾਇਆ।
ਬੀਬੀ ਕੀ ਕਰਦੀ ਹੁੰਦੀ ਜਦੋਂ ਡੈਡੀ ਨਾਲ ਲੜਦੀ, ਕੀ ਕਹਿੰਦੀ ਹੁੰਦੀ?
ਜੀਭ ਜੀਭ ਕਹਿੰਦੇ ਹੁੰਦੇ ਜੀਭ ਚੋਂ ਜਿੱਦਾਂ ਦੀ ਆਵਾਜ਼ ਆਉਣੀ ਉਦਾਂ ਦੀ ਨਿਕਲਣੀ ਆ।
ਉਦਾਂ ਦੀ।
ਆ ਇੱਧਰੋਂ ਕਿੱਦਾਂ ਦੀ ਆਵਾਜ਼ ਨਿਕਲ ਰਹੀ ਹੈ, ਇੱਧਰੋਂ ਕਿੱਦਾਂ ਦੀ ਨਿਕਲਦੀ ਹੈ?
ਹੂੰ,
ਅੱਜ ਨਾ ਛੇੜ, ਅੱਜ ਨਾ ਛੇੜ ਮੇਰੀ ਕਲਾਸ਼ ਨੂੰ, ਅੱਜ ਬੱਲੇ ਬੱਲੇ ਕਰਾਤੀ ਆ, ਅੱਜ ਪੂਰੀ ਫਾਰਮ 'ਚ ਆ।
ਵਾਹਿਗੁਰੂ
ਇਹ ਰੋਜ਼ ਹੀ ਫੋਨ
ਆ ਅੱਜ ਹਮਾਇਤ ਵੀ ਹੈ ਨਾ ਨਾਲ ਇਧਰ।
ਕ ਵਾਹਿਗੁਰੂ।
ਵਾਹਿਗੁਰੂ। ਕੀਪਾ ਦੱਸ ਤੂੰ ਤੂੰ ਵੀ ਕੀਪਾ ਕੋਈ ਗੱਲ।
ਉਹ ਤੇ ਇਹਨੂੰ ਭਾਵੇਂ ਕਰੰਟ ਹੀ ਛੜਿਆ ਦੋ ਕੁ ਮਿੰਟ
ਅੱਜ ਹਮਾਇਤ ਇੱਧਰ।
ਤੂੰ ਵੀ ਤੂੰ ਵੀ ਆਪਣੀ ਤੂੰ ਵੀ ਆਪਣੀ।
'ਚ, ਮਿੰਟ 'ਚ ਹੀ ਹੋ ਗਈ। ਮੈਂ ਤੈਨੂੰ ਕਹਿੰਦਾ ਵੀ ਚੀਜ਼ ਨਾ ਫੜਾਇਆ ਕਰ, ਉਹਦਾ ਧਿਆਨ ਫਿਰ ਉਧਰ ਨੂੰ ਚੱਲ ਜਾਂਦਾ। ਚੀਜ਼ ਮਾੜੀ ਜਿਹੀ ਪਰੇ ਕੀਤੀ ਤੇ ਹੋ ਗਈ ਨਾ ਸ਼ੁਰੂ। ਜ਼ਿਲ੍ਹੇ ਦਾ ਆਮਲੇ 'ਚ ਧਿਆਨ ਹੀ ਨਾ ਫੇਰ ਕੇਕ ਵਾਲੇ 'ਚ ਧਿਆਨ ਨਹੀਂ ਗਾ।
ਚਲੋ ਮਹਾਰਾਜ ਤੰਦਰੁਸਤ ਰੱਖੇ, ਚਲੋ ਖੁਸ਼ ਤੂੰ ਖੁਸ਼ ਰਹਿ।
ਹਾਂ ਚਲੋ ਜੀ, ਖੁਸ਼ ਰਹੋ ਬੇਬੀ, ਬਾਏ ਬਾਏ ਕਰਦੇ ਸਾਰਿਆਂ ਨੂੰ।
ਪਰ ਮੈਨੂੰ ਪੰਪਲ ਤੇ ਬਹੁਤ ਗੁੱਸਾ ਆਇਆ।
ਹੂੰ।
ਗੁੱਸਾ ਆਇਆ, ਗੁੱਸਾ ਸੁਣ ਲਾ ਓਏ।
ਗੁੱਸਾ ਪੰਪਲ ਕਹਿੰਦਾ ਵੀ ਹੈਗਾ, ਇਹ ਕਹਿੰਦੀ ਉਹਨੇ ਆਹ ਸੁੱਤੀ ਆ ਹੁਣ, ਉਹ ਤੂੰ ਕਿਸੇ ਵੇਲੇ ਮੈਨੂੰ ਬੁਲਾਏ ਰਾਤੀ ਤਾਂ ਮੈਂ ਉਹਨੇ ਜਾਗਦੀ ਸੀ।
ਸੁੱਤ ਆ ਨਹੀਂ ਨਹੀਂ ਮੈਂ ਬੋਲਿਆ ਜਾਗਦੀ ਸੀਗੀ।
ਨਹੀਂ ਕਰਾਉਣੀ ਮੈਂ,
ਆ ਕਹਿੰਦੀ ਨਹੀਂ ਕਰਾਉਣੀ,
ਨਾ ਬੁਲਾ ਨਾ ਕਰ, ਮੈਂ ਹੁਣ ਕਰਨੀ ਵੀ ਹੈ ਨਹੀਂ,
ਨਹੀਂ ਕਰਾਉਣੀ।
ਕਰਨੀ ਨਹੀਂ ਕਰਨੀ ਬੀਬੀ, ਆਕੜ ਰੱਖੀ।
ਮੈਂ ਹੁਣ ਕਰਨੀ ਵੀ ਹੈ ਨਹੀਂ। ਹਾਂ ਮੈਂ ਮੈਂ- ਮੇਰੇ ਚ ਵੀ ਕ- ਕੋਈ ਕੰਡ ਹੈ, ਮੈਂ
ਕ-
ਬੀਬੀ,
ਕਿਤੇ ਆਮਰੀ ਨਹੀਂ ਹੈ।
ਇਹਦੇ ਤਾਂ ਕੰਡ ਖਾਂਦਾ ਸਾਰੀ ਉਮਰ ਨਹੀਂ ਮੁੱਕੀ ਤਾਂ ਹੁਣ ਤੇ ਹੁਣ ਤਾਂ
ਬੀਬੀ ਠਹਿਰ ਜਾ।
ਹਾਂ
ਮੁੱਕਣੀ ਚਾਹੀਦੀ ਆ।
ਕਿਉਂ ਮੁੱਕਣੀ ਚਾਹੀਦੀ
ਇਹ ਨਹੀਂ ਮੁੱਕਣੀ ਇਹ। ਮੈਂ ਜਿੰਨੇ ਕਿ ਜਿਹੜੀ ਮੇਰੀ ਕੰਡ ਇੱਦਾਂ ਹੀ ਰਹਿਣੀ ਹੈ,
ਇਧਰ?
ਇਹ ਜੀਣਾ ਖਰੇ ਖਸਮਾਨਾ ਕਿੱਦਾਂ
ਮੈਂ ਇੱਦਾਂ ਰਹਿਣੀ।
ਆ ਡੈਡੀ ਦੀ ਵੀ ਸੁਣ, ਕੋਈ ਗੱਲ ਕਹਿਣਾ ਚਾਹੁੰਦੇ ਆ।
ਦਾ ਕਿ ਰੱਬ ਕਾਲ ਨੂੰ ਬੰਨਿਆ
ਹਾਂਜੀ ਹਾਂਜੀ, ਤੁਸੀਂ ਦੱਸੋ।
ਡੈਡੀ ਨੇ ਕੀ ਕਹਿਣਾ, ਡੈਡੀ ਦੀ ਬਸ ਹੋ ਗਈ ਉੱਥੇ।
ਬੀ ਬੀਬੀ ਨੇ ਕਾਲ ਪਾਵੇ ਨਾ ਬੰਨਿਆ ਪੂਰਾ।
ਕਾਲ ਬੰਨਿਆ ਹੈ।
ਉਹ ਤੁਹਾਡੀ
ਮੈਂ ਕਾਲ ਬੰਨਿਆ, ਉਹ ਕਾਲ ਵਾਲੇ ਵੀ ਚੱਲ ਗਏ, ਮੈਂ ਨਹੀਂ ਜਾਣਾ ਅਜੇ,
ਡੈਡੀ ਦੀ ਬੱਸ ਹੋ ਗਈ ਹੈ।
ਨਾ, ਕਾਲ ਪਾਵੇ ਨਾ ਬੰਨਿਆ।
ਹਲੇ ਤੇਰੇ ਨਹੀਂ ਜਾਣਾ,
ਨਹੀਂ ਜਾਣਾ ਮੈਂ।
ਉੱਥੇ ਵੀ ਰਹਿ ਲੋਕਾਂ ਡਰਦੇ ਨੇ ਬੁੱਢੀ ਨੂੰ ਕੀ ਹੋ ਗਿਆ।
ਤੁਸੀਂ ਲਾ ਤੁਸੀਂ ਲਾ ਲਓ ਜ਼ੋਰ ਜਿਹੜਾ ਲਾਉਣਾ, ਮੈਂ ਨਹੀਂ ਜਾਣਾ।
ਲਾ ਲਓ ਜ਼ੋਰ ਜਿਹੜਾ।
ਮੈਂ ਰੱਬ ਨਾਲ ਸਲਾਹ ਕਰ ਲਈ ਕਿ ਮੈਂ ਨਹੀਂ ਜਾਣਾ।
ਨਾ, ਸਟਾਫ ਮੈਂਬਰ
ਸਿੱਧੀਆਂ ਗੱਲਾਂ ਆ।
ਪਰ ਮੈਂ ਤਾਂ ਬੜੀ ਔਖੀ ਆ, ਮੈਂ ਤਾਂ ਬੜੀ ਔਖੀ ਆ ਵੀ ਇਹ ਜਾਣਾ ਹੀ ਹੈ ਨਹੀਂ।
ਹੈਂ? ਤੂੰ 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 ਔਖੀ ਔਖੀ ਰਹਿ, ਮੈਨੂੰ ਕੀ ਮੈਨੂੰ ਕੀ ਪਰਵਾਹ ਹੈ?
ਰਹਿ ਨਹੀਂ, ਆਏ, ਕੋਈ ਪਰਵਾਹ ਨਹੀਂ ਆ ਰਹੇ ਰਹਿਵੇ।
ਔਖਾ ਜਿਹੜਾ ਰਹਿੰਦਾ ਰਵੇ ਰਵੇ, ਮੇਰਾ ਪੁੱਤ ਵੀ ਔਖਾ ਤਾਂ ਔਖਾ ਰਵੇ ਕਿ ਨਹੀਂ ਮਰੀ ਮੈਂ
ਤੇਰਾ ਪੋਤਾ, ਤੇਰਾ ਪੋਤਾ ਹੈਗਾ ਨਾ?
ਉਹ ਨਹੀਂ ਨਹੀਂ, ਮੈਂ ਮੈਂ ਤਾਂ ਕਿਹਾ ਨਹੀਂ ਆ,
ਮੇਰਾ ਪੁੱਤ
ਆ ਉਹਨੂੰ ਆਪਣੇ ਪੋਤੇ ਤੇ ਮਾਂ।
ਇਹ ਕੀ ਪਤਾ ਡਰਦਾ ਹੈ?
ਮੈਂ ਤੇ ਕੁਝ ਨਹੀਂ ਕਹਿੰਦਾ। ਅੱਜ ਪਤਾ ਕੀ ਗੱਲ ਆ, ਅੱਜ ਤੂੰ ਤਾਂ ਬੋਲਣ ਡਈ, ਮੈਂ ਤੇਰੇ ਨਾਲ ਹਮਾਇਤ ਕੀਤੀ ਤਾਂ ਕਰਕੇ।
ਹਾਂ ਕੀ ਕੀਤੀ ਹੁਣ ਤੇਰੇ ਕਿਉਂ ਭੁਗਤਣਾ ਕਿੱਦਾਂ ਹੁਣ?
ਹੂੰ ਹੂੰ
ਦੇਖ ਥੱਲੇ ਤੇਰੀ ਉੱਤੇ ਤੇਰੀ ਪੇਸ਼ੀ ਹੋਣੀ ਹੈ ਥੱਲੇ।
ਉਹਦੇ
ਓਏ ਓਏ
ਬਾਏ ਬਾਏ ਜੀ, bye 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 bye.
ਆ ਬੜੇ ਢਿੱਡ ਚ ਪੀੜ ਪੈ ਗਿਆ
ਲਓ ਜੀ, ਇੰਨਾ ਵਲੌਗ ਕਰੋ ਇੰਜੋਏ।
ਬਸ ਬਸ ਬਸ, ਖੁਸ਼ ਆ ਖੁਸ਼ ਆ ਖੁਸ਼
ਅੱਜ ਤੱਕ ਬੱਲੇ ਬੱਲੇ ਕਰਾਤੀ ਬੀਬੀ ਨੇ। ਮੈਂ ਕਹਾ ਖੁਸ਼ ਖੁਸ਼, ਤੂੰ ਸਾਰੇ ਖੁਸ਼ ਕਰਤੇ ਬੀਬੀ, ਸਾਰੇ ਖੁਸ਼ ਹੈ।
ਹਾਂ ਬਸ।
ਮੇਰੀ ਸ਼ਾਮ ਤੇ ਲਿਆਉਂਦੀ ਹੈ, ਮੇਰੇ ਪਤਾ ਨੀ ਕਿਉਂ ਬੈਰ ਪਈ ਹੈ,
ਚਾਉਣ ਵਾਲਿਆਂ ਨੂੰ, ਚਾਉਣ ਵਾਲਿਆਂ ਨੂੰ ਕਹਿ ਦੇ
ਮੈਂ ਬੈਰ ਨਹੀਂ ਪਈ, ਤੂੰ ਕਰਦੀ ਗੱਲਾਂ ਹੋਰ ਤਰ੍ਹਾਂ ਦੀਆਂ।
ਮੇਰੇ ਬੈਰ ਕਿਉਂ ਨਹੀਂ ਪਈ।
ਹੋਰ ਤਾਂ
ਹੈਂ ਉਹ ਮੈਨੂੰ ਆ ਇਹ ਮੈਂ ਮੈਂ ਠਾ ਠਾ ਕਰ ਦੇਣੀ, ਫਿਰ ਪਤਾ ਲੱਗਣਾ।
ਆ ਰੱਖਿਆ ਕਰ ਕੋਲ, ਇਹ ਡਰਦੇ ਸਾਰੇ।
ਸਾਡਾ ਹੋਈ ਜਾਂਦੀ ਅਜੀਬ ਦਾ ਨਹੀਂ ਹੋਈ ਜਾਂਦੀ ਹੈ ਤਾਂ ਹੋਰ ਕੀ ਕਰਨੀ ਹੈ?
ਨਹੀਂ ਹੋਣ ਦੇਣੀ, ਨਹੀਂ ਹੋਣ ਦੇਣੀ।
ਹੋਰ ਤਾਂ ਕਰਨ ਦੀ ਲੋੜ ਹੀ ਨਹੀਂ ਪੈਂਦੀ।
ਚੁੱਪ ਕਰ ਜਾ ਕੇ।
ਚੁੱਪ ਕਰ ਜਾ ਹੁਣ, ਰੌਲਾ ਪਾ ਬਹੁਤਾ ਸਿਰ ਖਾ ਲਿਆ ਇਹਨੇ ਬੈਠੀ ਨੇ, ਆਪਣੇ ਬੰਦੇ ਦਾ ਸਿਰ ਖਾ ਲਿਆ ਕੇ। ਇਹ ਹੁਣ ਹੁਣ ਦੇਖੀ ਥੱਲੇ ਪੇਸ਼ੀ ਹੋਣੀ।
ਆ ਤੇਰਾ ਭਲਾ ਹੋ ਜੇ ਤੇਰਾ।
ਕਹਿਣਾ ਮਾਂ ਮਾਂ ਦੇ ਸਾਹਮਣੇ ਕਿੱਦਾਂ ਕਹਿ ਤਾ ਤੂੰ ਮੇਰੀ ਮਾਂ ਨੂੰ।
ਬੋਲਿਆ ਕਿਦਾਂ ਤੂੰ, ਉੱਚੀ ਆਵਾਜ਼ ਕਿੱਦਾਂ ਕੱਢੀ ਹੈ ਬੀਬੀ? ਉਹ ਡੈਡੀ ਦੀ ਸਿਹਤ ਤਾਂ ਹੀ ਕਮਜ਼ੋਰ ਹੋ ਗਈ ਆ।
ਆਏ ਆਹੋ, ਇਹ ਇਹ ਡਰਦਾ ਬੜਾ ਹੈ, ਇਹ ਬੜਾ ਡਰ।
ਹੈ
ਹੁਣ ਖਰੇ ਕਿੱਦਾਂ ਤਦੇ ਡਰ ਡਰ ਕੇ ਹੁਣ ਇੰਨੇ ਦਿਨ ਨਿਕਲ ਗਏ, ਬਹੁਤ ਚੰਗੀ ਗੱਲ ਹੈ ਇਹ, ਬਹੁਤ ਚੰਗੀ। ਚੱਲ ਡਰਦਾ ਡਰਨਾ ਚੰਗਾ ਹੈ, ਕੋਈ ਗੱਲ ਨਹੀਂ।
ਫਿਰ ਮੰਨਿਆ ਕੁਲਦੀਪ ਕੌਰ ਨੂੰ ਡਰਾਤਾ ਕਿ ਨਹੀਂ? ਮੰਨਦੇ ਆ ਹੁਣ? ਬਣਾਤਾ ਨਾ ਡਰਾ ਕੇ।
ਡਰਨਾ ਚੰਗਾ ਆ, ਕੋਈ ਗੱਲ ਨਹੀਂ,
ਡ-
ਉਦਾਂ ਦੇ ਬੜੇ ਸ਼ੇਰ ਨਹੀਂ, ਮਾਂ ਪੁੱਤ ਬੜੇ ਸ਼ੇਰ ਬਣੇ, ਹੁਣ ਡਰ ਗਏ ਕਿ ਨਹੀਂ ਦੋਵੇਂ?
ਡਰਿਆ ਕਿਹੜਾ ਨਾਲ ਲੱਗ ਜਾਂਦਾ। ਮੈਂ ਮੈਂ ਨਹੀਂ ਡਰ ਸਕਦੀ,
ਹਾਂ, ਆ ਉਧਰ ਪੁੱਤ ਵੀ ਡਰ ਗਿਆ,
ਉਹ ਨਹੀਂ ਡਰਦੀ।
ਮੈਂ ਨਹੀਂ ਡਰਦੀ, ਮੈਂ
ਆ ਪੁੱਤ ਤੇ ਡਰ ਗਿਆ।
ਬਾਊ ਦੇਖਦਾ ਜਾਣ ਡਿਆ।
ਬਾਊ ਕੋਈ ਨਹੀਂ, ਬਾਊ ਨੇ ਆ ਜਾਣਾ।
ਮੈਂ ਨਹੀਂ ਡਰਦੀ। ਉਹ ਉਹਦਾ ਡਰ ਆ, ਮੈਂ ਨਹੀਂ ਡਰਦੀ ਤੇਰੇ ਵਰਗੀਆਂ ਤੋਂ,
ਲਓ ਜੀ, ਰੌਣਕਾਂ ਲਾਤੀਆਂ ਬੀਬੀ
ਉਹਦੇ ਕੋਲ ਕਿੱਦਾਂ ਡਰਦੀ ਹੈ?
ਮੈਂ ਨਹੀਂ ਤੇਰੇ ਵਰਗੀ ਤੋਂ ਡਰਦੀ।
ਨੇ। ਤੇ ਬਾਰਾਂ ਇੱਕ ਵਜੇ ਦਾ ਟਾਈਮ ਤਾਂ ਹੁਣ ਆਪਾਂ ਵਲੌਗ ਤੁਹਾਡੀ ਕਚਹਿਰੀ 'ਚ ਪੇਸ਼ ਕਰ ਦੇਣਾ ਚੰਦ ਸਕਿੰਟਾਂ 'ਚ।
ਇੱਕ ਗੱਲ
ਬੀਬੀ, ਸਾਰੇ ਚਾਹਣ ਵਾਲਿਆਂ ਨੂੰ ਕਹਿ ਦਿਓ, ਜੇ ਵਲੌਗ ਸਾਡੇ ਵਧੀਆ ਲੱਗਦੇ ਆ ਤੇ ਲਾਈਕ ਕਮੈਂਟ ਠੋਕ ਕੇ ਕਰਿਆ ਕਰੋ।
ਹਾਂ,
ਜੇ ਮਤਲਬ
ਤੈਨੂੰ ਇਹਦਾ ਨਹੀਂ ਕਹਿਣਾ ਆਉਂਦਾ।
ਅਸੀਂ ਕਹਿ ਰਹੇ
ਹਾਸੀ ਕਹਿ ਦਿੰਦੇ ਆ। ਲਓ ਜੀ,
ਤੁਸੀਂ ਕਹਿ ਲਓ, ਤੁਸੀਂ ਕਹਿ ਗੁਰੂ ਨੂੰ ਕਹਿੰਦੇ
ਇੱਕ ਗੱਲ ਰਹਿ ਗਈ।
ਹਾਂ
ਹਾਂ, ਉਹ ਉਹ ਇੱਕੋ ਹੀ ਗੱਲ ਆ, ਰਾਮ
ਵਾਹਿਗੁਰੂ, ਚਲੋ ਰਾਮ।
ਲਓ ਜੀ, ਗੱਲ ਇਦਾਂ ਆ, ਸੋ ਜਿੰਨੇ ਆਪਾਂ ਨੂੰ ਭੈਣ ਭਰਾ ਵੇਖਦੇ ਆ
ਹੀ।
ਬਸ ਠੀਕ ਹੈ।
ਤੇ ਘੱਟੋ ਘੱਟ ਜੇ ਮਤਲਬ ਪੱਚੀ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ ਵਿਊ ਆਉਂਦਾ ਨਾ, ਉਹਦੇ ਵਿੱਚ ਦੋ ਹਜ਼ਾਰ ਦਾ ਲਾਈਕ ਹੋਣਾ ਚਾਹੀਦਾ। ਚਲੋ ਪੰਦਰਾਂ ਸੌ ਹੋਵੇ, ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਵਾਹਿਗੁਰੂ
ਤੇ ਬਾਕੀ ਬਹੁਤ ਪਿਆਰ ਦਿੰਦੇ ਆ ਤੁਸੀਂ ਤੇ ਲਵ you ਸਾਰਿਆਂ ਨੂੰ। ਇਹ ਆਪਣਾ ਪਰਿਵਾਰ ਦੇ ਮੈਂਬਰ ਆ ਤੇ ਅਸੀਂ ਘਰੇ ਰੌਣਕ ਮੇਲੇ ਲਾਈ ਰੱਖੀਦੇ ਆ। ਸੋ ਬਹੁਤ ਵਧੀਆ ਦਿਨ ਗੁਜ਼ਰ ਰਹੇ ਆ।
ਬਾਹਰ ਵਾਲੇ ਹੁਣ ਤੇ ਹੋਰ ਵੀ ਲੱਗਦੀ, ਪਰ ਹੁਣ ਵਿਚਾਰੇ ਉਹ ਬਾਹਰ ਹੀ ਆ।
ਹਾਂ, ਤੇ ਦੇਖੋ ਜੇ ਸਿਆਲਾਂ 'ਚ ਛੋਟਾ ਆਊਗਾ ਤਾਂ ਫਿਰ ਹੋਰ ਵੀ ਰੌਣਕ ਲੱਗੂਗੀ।
ਵਾਹਿਗੁਰੂ ਵਾਹਿਗੁਰੂ
ਇਹ ਦੋ ਜੀ ਸਾਡੇ ਇੱਧਰ ਮੁਕੇਰੀਆਂ ਵਿਚਾਰੇ, ਉਹ ਵੀ ਬਾਹਰ ਹੀ
ਵਾਹਿਗੁਰੂ।
ਹਮ, ਬਾਬੇ ਦੀ ਕਿਰਪਾ ਫੁੱਲ ਫਲੈਟ ਆ।
ਹੁੰਦੇ ਆ।
ਤੇ ਬਾਕੀ ਬੀਬੀ ਮਿਲਾਂਗੇ ਨਵੇਂ ਵਲੌਗ 'ਚ, ਖਿੱਚ ਕੇ ਰੱਖੋ ਕਹਿ।
ਹਾਂ, ਬਸ ਮਿਲਾਂਗੇ। ਨਹੀਂ, ਤੁਸੀਂ ਪੜ੍ਹ ਕੇ ਨਹੀਂ ਦੱਸਣੇ?
ਪੜ੍ਹ ਕੇ ਪੜ੍ਹ ਕੇ
ਹਾਂ,
ਦੱਸ ਦੇ ਆ ਜਾ।
ਦੱਸ ਦਿੰਨੇ ਆ।
ਦੱਸ ਦੇ ਪੜ੍ਹ ਕੇ।
ਵਲੌਗ ਲੰਬਾ ਹੋ ਜਾਂਦਾ ਫਿਰ, ਮੈਂ ਤਾਂ ਨਹੀਂ ਪੜ੍ਹ ਕੇ ਦੱਸਦਾ, ਫਿਰ ਬਹੁਤ ਜ਼ਿਆਦਾ ਲੰਬਾ ਹੋ ਜਾਂਦਾ ਆ।
ਹਾਂ, ਚਲੋ ਕੋਈ ਗੱਲ ਨਹੀਂ ਫੇਰ। ਚੱਲ ਠੀਕ ਆ, ਵਧੀਆ।
ਹਾਂਜੀ, ਬਾਏ ਬਾਏ ਕਰ ਦੋ ਸਰ ਤੁਸੀਂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ। ਲਓ ਜੀ, ਓਕੇ ਜੀ, ਮਿਲਦੇ ਨਵੇਂ ਵਲੌਗ।
ਵਾਹਿਗੁਰੂ ਚੜ੍ਹਦੀ ਕਲਾ ਕਰੇ ਸਾਰਿਆਂ ਨੂੰ ਮਹਾਰਾਜ।
ਹਾਂਜੀ ਹਾਂਜੀ ਹਾਂਜੀ। ਆਂਵਲਿਆਂ ਦਾ ਅਚਾਰ ਪੈ ਰਿਹਾ ਆ ਤੇ ਕੋਠੇ ਦੇ ਉੱਪਰ ਸਿਆਲਾਂ 'ਚ ਸਾਡਾ ਕੋਠੇ ਤੇ ਲੰਘਦੇ ਆ ਦਿਨ, ਤੇ ਇੱਥੇ ਧੁੱਪ ਧੁੱਪ ਨਾਲੇ ਫਿਰ ਅੰਦਰ ਉੱਪਰ ਬਹਿ ਜੀਦਾ ਆ।
ਹਾਂਜੀ, ਬੜਾ ਇਹ ਮੈਂ ਮੈਂ ਤਾਂ ਕਹਿੰਦੀ ਜਿੰਨੇ ਵੀ ਹੈਗੇ ਮੇਰੀਆਂ ਸੁੱਖਣਾ ਸੁੱਖਾਂ, ਮੇਰੀ ਲੱਤ ਚੱਲਦੀ ਰਹੇ।
ਬਸ ਇਹਦੀ ਸੁੱਖੋ ਸੁੱਖ ਲਓ ਆਪ ਨੂੰ ਜੋ ਮਰਜ਼ੀ। ਅਰੇ ਵਿਚਾਰੀ ਅਠਾਰਾਂ ਸਾਲ ਦੀ ਤੇ ਲੱਤ ਦੁਖਣ ਲੱਗ ਪਈ ਆ।
ਬੜੀ ਔਖੀ ਉਹਦਾ ਚੰਗੀਆਂ ਭਲੀਆਂ।
ਇਹ ਮਾੜੀ ਗੱਲ ਆ ਨਾ,
ਉਹ ਵੇ ਕੀ ਕਹਿੰਦੀ, ਕਹਿੰਦੀ ਅਠਾਰਾਂ ਸਾਲ ਦੀ ਦੀ ਲੱਤ ਦੁਖਣ ਲੱਗ ਪਈ ਨਾ।
ਤੇ ਲੱਤ ਦੁਖਣੀ ਥੋੜੀ ਚਾਹੀਦੀ ਅਜੇ।
ਹਾਂ,
ਅਠਾਰਾਂ ਸਾਲ ਦੀ ਹਾਂ ਮੈਂ, ਮੈਂ ਅਠਾਰਾਂ ਸਾਲ ਦੀ ਰਹਿਣਾ।
ਫਿਰ ਰੋਣਾ ਕਾਹਦਾ ਲੱਤਾਂ ਦਾ?
ਆ ਰੋਇਆ ਨਾ ਨਾ ਕਰ ਬੀਬੀ,
ਰੋਂਦੀ ਨਹੀਂ ਮੈਂ, ਓਦਾਂ ਗੱਲ ਕਰਦੀ, ਮੈਂ ਰੋਂਦੀ ਨਹੀਂ, ਰੋਂਦੀ ਨਹੀਂ ਮੈਂ।
ਆ ਵੀ ਠੀਕ ਰਵਾਂ ਮੈਂ। ਹੈਂ, ਚਲੋ ਠੀਕ ਹੈ ਜੀ, ਓਕੇ ਬਾਏ।
ਮਹਾਰਾਜ ਤੰਦਰੁਸਤੀਆਂ ਦੇ। ਸਾਰੀਆਂ ਗੱਲਾਂ ਤੰਦਰੁਸਤੀ ਚੰਗੀ ਆ ਸਾਰੇ।
ਤੰਦਰੁਸਤੀ ਚੰਗੀ ਹੈ, ਸਹੀ ਗੱਲ ਹੈ ਬੀਬੀ।
ਪਰ ਬੇਬੇ ਦੀ ਤੰਦਰੁਸਤੀ ਹੈ ਨੀ ਗੀ।
ਹਾਂ, ਤੇ ਤੁਹਾਨੂੰ ਵੀ ਤੰਦਰੁਸਤੀ।